ਮੈਨੂੰ ਅੱਜ ਨੌਕਰੀ ਹੋ ਕੇ ਮਿਲਦੀਆਂ ਨਹੀਂ ਹੈਗੀਆਂ ਉਹਨੀਆਂ, ਵੀ ਬੰਦਾ ਆਪਣੇ ਜੋਗਾ ਹੋ ਜਾਵੇ।
ਮੈਂ ਮੈਂ ਤਾਂ ਜੀ ਸਾਗ ਮੈਂ ਤਾਂ ਸਾਗ ਸੂਗ ਖਿਲਾ ਕੇ ਮੈਡਮ ਨੂੰ ਪਾਸ ਹੋ ਦੂੰਗਾ ਬਾਈ।
ਅੱਗੇ ਇੱਧਰ ਉਹਦੇ ਵਾੜੀਆਂ ਬੰਨੀ ਹੁੰਦੀ ਮੈਡਮ ਨੇ, ਤੂੰ ਜਾਓ ਫਲਾਣਾ, ਤੂੰ ਦੁੱਧ ਲੈ ਕੇ ਆ, ਤੂੰ ਆਹ ਕਰ।
ਹਾਂ, ਆ ਲੱਸੀ।
ਹਾਂ, ਸਾਗ ਲੈ ਜਾ, ਲੱਸੀ ਲੈ ਲਈ।
ਮੈਂ ਇੱਕ ਵਾਰੀ ਪਾਥੀਆਂ ਲੈ ਕੇ ਗਈ ਸੀ ਇੱਧਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਬਹੁਤ ਹੀ ਪਿਆਰੇ ਸਾਡੇ ਕੋਲ ਪਹੁੰਚ ਰਹੇ ਨੇ ਜੀ, ਜਿਹੜੇ ਕਿ ਸਾਨੂੰ ਪਿਆਰ ਕਰਦੇ ਆ, ਹਨਾ।
ਹੂੰ
ਜਦੋਂ ਤੁਸੀਂ ਇਨਵਾਈਟ ਕਰਦੇ ਆ ਅਸੀਂ ਵੀ ਜਾਂਦੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜਿਵੇਂ ਸਰਦਾਰ ਜੀ ਜਾਵੇ, ਕੁਛ ਵੀ ਹੋਵੇ, ਹਨਾ।
ਹੂੰ
ਇਹਨਾਂ ਦਾ ਇੱਕ ਫੰਕਸ਼ਨ ਸੀ, ਉਹ ਕੰਡੀਸ਼ਨ ਥੋੜੀ ਜਿਹੀ ਮੇਰੀ ਅਪ ਡਾਊਨ ਚੱਲਦੀ ਸੀਗੀ, ਇਸ ਕਰਕੇ ਭਾਈ ਅਸੀਂ ਵੀਡੀਓ ਦੇ ਜ਼ਰੀਏ ਤੁਹਾਡੇ ਮਾਫੀ ਮੰਗਦੇ ਸੀ, ਨਹੀਂ ਆ ਸਕੇ, ਠੀਕ ਆ।
ਹਾਂ ਬਿਲਕੁਲ।
ਤੇ ਕੋਈ ਗੱਲ ਨਹੀਂ, ਚਲਾਉਣਾ ਜਾਣਾ ਬਣਿਆ ਹੋਇਆ ਹੈ, ਇੰਨਾ ਜ਼ਿਆਦਾ ਪਿਆਰ ਕਰਦੇ ਆ ਤਾਂ ਹੀ ਇੰਨੀ ਦੂਰ ਤੋਂ ਬਾਠਾਂ ਪਿੰਡ ਤੋਂ ਸਾਡੇ ਕੋਲ ਇਹਨਾਂ ਨੇ ਚੱਲ ਕੇ ਆਉਣਾ।
ਹੂੰ
ਕੁਛ ਤੁਸੀਂ ਇਹ ਦੇਖੋ, ਆਪਣੀ ਵੀਡੀਓ ਯੂਕੇ ਦੇ ਵਿੱਚ ਬੈਠ ਕੇ ਦੇਖਦੇ ਆ, ਇੰਨਾ ਪਿਆਰ ਉੱਥੇ ਤੋਂ ਮਿਲਦਾ, ਤਾਂ ਹੀ ਇਹਨਾਂ ਨੇ ਮੈਨੂੰ ਕੁਛ ਸਪੈਸ਼ਲ ਆਉਣਾ।
ਹੂੰ ਬਿਲਕੁਲ। ਹੂੰ।
ਹੂੰ ਹੂੰ ਕਰੀ ਜਾਂਦੇ, ਹੂੰ ਹੂੰ।
ਹੋਰ
ਤੁਹਾਨੂੰ ਧੰਨਵਾਦ ਕਰਨਾ ਚਾਹੀਦਾ ਮੇਰਾ, ਪੁੱਛੋ ਕਾਹਤੇ।
ਹਾਂ, ਕਾਹਤੇ?
ਮੈਂ ਦੇਖੋ ਤੁਸੀਂ ਮੇਰੇ ਨਾਲ ਵਿਆਹ ਕਰਾਇਆ, ਵੀਡੀਓ ਦੇ ਜ਼ਰੀਏ ਤੁਹਾਨੂੰ ਵੀ ਇੰਨਾ ਜ਼ਿਆਦਾ ਪਿਆਰ ਮਿਲਦਾ ਹਨਾ।
ਹੂੰ ਹਾਂ
ਆਪਾਂ ਦੋਹੇ ਰੱਜ ਕੇ ਮਿਹਨਤ ਕਰਦੇ ਆ, ਕੁਛ ਵੀ ਆ, ਤੁਹਾਨੂੰ ਇੱਕ ਜਰੀਆ ਤਾਂ ਮਿਲਿਆ ਵੀਡੀਓ ਦੇ ਨਾਲ।
ਹੂੰ ਹੂੰ ਬਿਲਕੁਲ ਹਾਂ।
ਬਿਲਕੁਲ ਹੈ।
ਨਹੀਂ ਚਲੋ ਬਈ ਸਹੀ ਗੱਲ ਹੈ।
ਹਾਂ,
ਅਹ ਨਹੀਂ ਜੇ ਦੇਖਿਆ ਜਾਵੇ ਨਾ, ਅਹ ਹੈ ਕਿਤੇ ਨਾ ਕਿਤੇ ਗੱਲ ਸਹੀ।
ਇਹ ਲਿਪਸਟਿਕ ਪਰ ਬੈਠ ਗਏ।
ਲੈ ਕਿਆ ਏ? ਲੈ ਫਿਰ ਤਾਂ ਕਿਆ ਹੋ ਗਿਆ ਦੱਸ ਆਏ।
ਹਾਂ ਫਿਰ ਟੁੱਟ ਜਾਣੀ ਤੀ ਉਹ।
ਲੈ
ਹਾਂ, ਪਤਾ ਕਿੰਨੀ ਮਹਿੰਗੀ, ਇੱਕ ਸੌ ਪੈਂਤੀ ਰੁਪਏ ਦੀਆਂ ਚਾਰ ਆਈਆਂ ਤੀਆਂ,
ਮੈਂ ਕਿਹਾ ਪਤਾ ਨਹੀਂ ਕਿਆ ਹੋ ਗਿਆ।
ਸਤਾਸੀ ਦੀਆਂ।
ਸਤਾਸੀ ਰੁਪਏ ਦੀਆਂ ਚਾਰ ਲੈ ਕੇ ਆਂਦੀ।
ਮੈਂ ਲੋ ਜੀ ਇੱਧਰ ਭਾਬੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੈ ਇੱਧਰ ਬੈਠੀ ਜਸਮੀਨ।
ਹਾਂਜੀ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜੈਸਮੀਨ ਇੱਧਰ ਹੀ ਆ ਜਾ ਤੂੰ ਵੀ।
ਆ ਗਈ ਮੈਂ, ਇੱਥੇ ਆ ਗਈ ਮੈਂ।
ਹੋਰ ਇੱਥੇ ਆ ਜਾ ਜੇ।
ਤੇ ਉਹ ਉਹ ਲੱਡੂ ਨੂੰ ਸਤਿ ਸ੍ਰੀ ਅਕਾਲ ਬੁਲਾਉਣੇ ਨੂੰ ਕਿਹਾ ਤਾਂ ਉਹ ਲੱਗ ਹੀ ਰੋਣ।
ਨੂਰੂ, ਸਤਿ ਸ਼੍ਰੀ ਅਕਾਲ ਨੀ ਬਾਈ ਪੁੱਤ।
ਨੂੰ ਚਾਚੀ ਗੱਲ ਨਹੀਂ ਹੈ
ਬੁਲਾ ਦੇ ਪੁੱਤ।
ਬੁਲਾ
ਮਹਿੰਗੀ ਪੈ ਗਈ। ਸਤਿ ਸ਼੍ਰੀ ਅਕਾਲ। ਉਧਰ
ਨਾ ਕਹਿੰਦੀ ਰਹਿਣ ਦੇ, ਕਾਹਨੂੰ ਛੇੜਦੇ ਆ
ਉਹਦਾ ਰੋਣ ਲੱਗ ਗਈ ਪਹਿਲਾਂ ਮੈਂ ਛੇੜਤੀ।
ਲੈ
ਤੁਸੀਂ।
ਚਲੋ
ਇੱਧਰ ਆ ਲੈ ਤਾਂ
ਚਲ
ਹਾਂਜੀ ਤੂੰ ਬੁਲਾ ਦੇ ਯਾਰ ਸਤਿ ਸ੍ਰੀ ਅਕਾਲ।
ਇਹਨੂੰ ਕਰਵਾਓ ਤੁਸੀਂ।
ਲੈ ਬੁਲਾ ਦੀ ਸਤਿ ਸ੍ਰੀ ਅਕਾਲ।
ਲੈ ਇਹਨੂੰ ਤਾਂ ਛਾਲਾਂ, ਇਹਨੂੰ ਛਾਲਾਂ ਦੇ ਇਲਾਵਾ ਹੋਰ ਕੋਈ ਕੰਮ ਹੀ ਨਹੀਂ।
ਜਿਵੇਂ ਫੋਨ ਫੜ ਲਵਾਂ ਭੱਜ ਕੇ, ਫੜ ਲਵਾਂ ਫੋਨ, ਫੋਨ ਨੂੰ ਫੜ ਲਵਾਂ, ਫੜ।
ਬਸ। ਹੂੰ ਉਹਦਾ ਇੱਕ ਗੱਲ ਹੈ, ਜੈਸਮੀਨ ਦੀ ਗੱਲ ਤਾਂ ਭਾਈ ਸਹੀ ਹੈ। ਹੈ ਮੰਮੀ?
ਹੂੰ ਹੂੰ
ਹਾਂ,
ਜੇ ਜੇ ਚੱਲ ਇਹ ਆਈ ਆ ਤਾਂ ਭਾਈ ਸਾਨੂੰ ਅਹ, ਮਤਲਬ ਚਾਰ ਬੰਦੇ ਬਾਹਰ ਅੰਦਰ ਜਾਣਨ ਲੱਗੇ।
ਮਿਲਣ, ਹਾਂ, ਬਾਹਰ ਅੰਦਰ ਜਾਂਦੇ
ਮੈਂ ਮਿਲਣ ਲਈ ਆਉਂਦੇ ਆ,
ਜਾਣਦੇ ਤਾਂ ਚੱਲ ਉਰੇ ਵੀ ਦੁਨੀਆ ਬਥੇਰੀ ਆ, ਪਰ
ਮਿਲਣ ਨਹੀਂ ਆਉਂਦੇ। ਹਾਂ
ਬਈ ਉਹ ਦੋਧੀ ਦੇ ਨਾਂ ਤੋਂ ਜਾਣਦੀ ਆ, ਬਿੰਦਾ
ਬਾਹਰ।
ਹਾਂ,
ਹੁਣ ਰਵਿੰਦਰ
ਦੋਧੀ।
ਲੋਕ ਨਾ
ਦੇ ਨਾਂ ਤੇ ਜਾਣਦੇ ਆ,
ਹਾਂ
ਲੋਕ ਦੇ ਨਾਮ ਤੇ ਨਹੀਂ ਜਾਣਦੀ ਵੀ ਭਾਈ
ਨਹੀਂ, ਹਜੇ ਵੀ ਜੇ
ਹਾਂ
ਵੀਡੀਓ ਬਣਾਉਂਦੇ ਆ।
ਤੂੰ ਕਹੂੰਗੀ ਨਾ ਪਿੰਡ 'ਚ ਵੀ ਰਵਿੰਦਰ ਦੇ ਘਰ ਜਾਣਾ ਏ, ਨਹੀਂ ਪਤਾ।
ਨਹੀਂ ਪਤਾ।
ਜੇ ਤੂੰ ਕਹੋਗੇ ਬਿੰਦੇ ਜੱਟਾਂ ਕੇ ਦੋਧੀ ਘਰ ਜਾਣਾ, ਅਗਲਾ ਮਿੰਟ 'ਚ ਕਹਿ ਦੂਗਾ ਫਲਾਣੀ ਜਗ੍ਹਾ ਹੈ।
ਤਾਂ ਹੀ ਤਾਂ ਮੈਂ ਕਹਿੰਦੀ ਆ
ਹਾਂ, ਉਹ
ਹੋਰ
ਹੁਣੇ ਜਿਨ੍ਹਾਂ ਨੇ ਆਉਣਾ ਕਿਤੇ ਆਈ ਨਾ ਉੱਥੇ ਰਵਿੰਦਰ ਦੇ ਘਰ ਜਾਣਾ, ਰਵਿੰਦਰ ਦੇ ਘਰ ਜਾਣਾ।
ਪਿੰਡ ਅਸਲ ਵਿੱਚ ਪਤਾ ਕਿਆ ਗੱਲ ਆ,
ਐ ਨਾ ਵੀ ਉਹ ਨਾਂ ਪੱਕਾ ਹੀ ਨਹੀਂ ਨਾ ਲੋਕ ਲੋਕ ਇਹਨਾਂ ਨੂੰ ਆਪਣੇ ਉਹਨਾਂ ਨੂੰ ਇਹ ਪਿੰਡ ਦਾ ਇਹਦਾ ਕੱਚੇ ਨਾਂ ਦਾ ਪਤਾ ਹੈ,
ਹੂੰ
ਹਾਂ ਗੱਲ
ਫੇਰ ਤੇ ਫੇਰ ਤੇ ਫਿਰ ਪਤਾ
ਪੱਕੇ ਦਾ ਨਹੀਂ ਪਤਾ।
ਕੋਈ ਕੋਈ ਵੀ ਬੰਦਾ ਹੈ ਪਿੰਡ ਵਿੱਚ ਹਰੇਕ ਦਾ ਕੱਚਾ ਨਾਮੇ ਚੱਲਦਾ ਹੁੰਦਾ।
ਹਾਂ,
ਹੁਣ ਸਾਡਾ ਬਿੰਦਾ ਦਾ ਹੁਣ ਹਰੇਕ ਨੂੰ ਪਤਾ, ਰਵਿੰਦਰ, ਅਗਲੇ ਨੇ ਕਹਿਣਾ ਯਾਰ ਕੌਣ ਕਿਹੜਾ ਰਵਿੰਦਰ, ਜਾਂ ਤਾਂ ਫਿਰ ਨਾਲ ਹਾਂ ਕਹਿ ਹੋ ਜਾਵੇ ਵੀ ਭਾਈ ਜੱਟਾਂ ਦਾ ਮੁੰਡਾ ਜਿਹੜਾ।
ਹੂੰ, ਪੱਕੇ ਨਾਂ ਦਾ ਪਤਾ ਹੀ ਨਹੀਂ ਹੁੰਦਾ।
ਮੈਂ ਇੱਕ ਵਾਰ ਪਾਰਸਲ ਆਰਡਰ ਕਰਿਆ, ਮੈਂ ਆਪਣਾ ਨਾਂ ਲਿਖ ਦਿੱਤਾ।
ਹੂੰ
ਭਾਈ ਸਾਰੇ ਪਿੰਡ 'ਚ ਘੁੰਮ ਆਇਆ, ਕਹਿੰਦਾ ਲਵਪ੍ਰੀਤ ਨਾਮ ਕੋਈ ਕੋਈ ਘਰ ਨਹੀਂ ਮਿਲਦਾ, ਕਹਿੰਦਾ ਤੁਸੀਂ ਕਿਸੇ ਹੋਰ ਬੰਦੇ ਦਾ ਨਾਂ ਦੱਸੋ ਆਪਣੇ ਦਾ।
ਹੂੰ ਹੂੰ
ਮੇਰੇ ਦਾ ਉੱਪਰ ਆ ਜਾਂਦਾ ਹੁਣ,
ਨਹੀਂ, ਜਦ ਮੇਰਾ ਨਵਾਂ ਨਵਾਂ ਵਿਆਹ ਹੋਇਆ ਸੀਗਾ, ਫਿਰ ਮੈਂ ਇਹਨਾਂ ਦੇ ਨਾਂ ਲਏ, ਫੇਰ
ਹੂੰ ਉਹ ਹੁਣ ਪਤਾ ਕਾਹਤੇ ਆ ਜਾਂਦਾ
ਕਿਉਂਕਿ ਵੀਡੀਓ ਕਰਕੇ, ਵੀਡੀਓ
ਆਇਆ।
ਨਹੀਂ ਵੀ
ਕਰਕੇ ਜੈਸਮੀਨ ਤੁਹਾਡੇ ਪਿੰਡ ਚ ਇੱਕ ਹੀ ਆ।
ਵੀਡੀਓ ਕਰਕੇ ਵੀ ਆ ਜਾਂਦੀ।
ਵੀਡੀਓ ਕਰਕੇ ਵੀ ਉਹ ਮੁੰਡਾ ਜਿਹੜਾ ਪਾਰਸਲ ਦੇਣ ਆਉਂਦਾ ਉਹ ਮੇਰਾ ਆੜੀ ਐ, ਉਹਨੂੰ
ਹਾਂ, ਇਹ ਵੀ ਆ।
ਹੁਣ ਨਾ ਦੋ ਤਿੰਨ ਦਿਨ ਹੋ ਖਾਸੇ, ਦੋ ਤਿੰਨ ਮੁੰਡੇ ਪੱਕੇ ਹੀ ਆਉਂਦੇ, ਉਹਨਾਂ ਨੂੰ ਪਤਾ, ਉਹ ਸਿੱਧਾ ਪਾਰਸਲ ਲੈ ਕੇ ਆ ਕੇ ਘਰੇ ਬੈਲ ਮਾਰ ਦਿੰਦੇ, ਬਸ ਫਿਰ ਪਤਾ ਲੱਗ ਜਾਂਦਾ।
ਪਛਾਣ ਆ ਚੰਗੀ ਤਰ੍ਹਾਂ। ਹੂੰ
ਅੱਗੇ ਇੱਕ ਬੰਦਾ ਇੱਕ ਆਇਆ ਤਾਂ ਮੈਂ ਕਹਿੰਦੀ ਮੁੜੇ ਗਿਆ ਘੁੰਮ ਘੰਮ ਕੇ। ਇੱਕ ਵਾਰ ਆਇਆ ਨੀ ਤਾਂ ਤੇ ਕਹਿੰਦਾ ਮੈਨੂੰ ਘਰ ਨਹੀਂ ਲੱਭਿਆ।
ਉਹ
ਹਾਂ ਹਾਂ,
ਹੋ ਜਾਂਦਾ।
ਆਪਣਾ ਥੋੜਾ ਜਿਹਾ ਪਿੱਛੇ ਪੈ ਜਾਂਦਾ ਨਾ ਘਰ ਇੱਧਰ ਨੂੰ।
ਮੈਨੂੰ ਘਰ।
ਹੂੰ, ਅੱਛਾ।
ਹੂੰ ਖੇਤ ਮੈਂ ਫੋਨ ਕਰਕੇ
ਚਲੋ ਕੋਈ ਨੀ।
ਨਾਲੇ ਪਪੂਲਰਾਂ ਕਰਕੇ ਨਹੀਂ ਪਤਾ ਲੱਗਦਾ, ਪਪੂਲਰ ਹੈ ਨਾ।
ਨਹੀਂ ਪਪੂਲਰਾਂ ਕਰਕੇ ਨਹੀਂ ਮੰਮੀ ਆਏ ਤਾਂ ਚੱਲ ਕਈ ਵਾਰ ਐਦਾਂ ਪਿੰਡ ਮਾ ਜਿਹਨੂੰ ਅਗਲਾ ਪੁੱਛਦਾ ਉਹਨੂੰ ਹੀ ਨਹੀਂ ਪਤਾ ਹੁੰਦਾ ਕੁਦਰਤੀਆਂ।
ਹਾਂ। ਹੂੰ, ਹਾਂ ਇਹ ਤਾਂ ਹੈ।
ਹਾਂ
ਹਾਂ, ਪਪੂਲਰਾਂ ਦਾ ਤਾਂ ਕੋਈ ਉਹ ਨਹੀਂ, ਅਗਲਾ ਐਂ ਤਾਂ ਦੇਖ ਹੀ ਲੈਂਦਾ ਵੀ ਹਾਂ ਘਰ ਹੈਗੇ ਉੱਧਰਲੀ ਸਾਈਡ ਨੂੰ।
ਨਹੀਂ ਚੱਲ ਫੇਰ ਵੀ ਪ- ਕ- ਦੂਰ ਤਾਂ ਦਿਖਦੇ ਨਹੀਂ ਨਾ ਇੰਨੇ ਪਪੂਲਰ, ਮੂਹਰੇ
ਹੂੰ
ਹਾਂ, ਇੱਧਰ ਦਿਖਦੇ ਨਹੀਂ ਹੈਗੇ ਆਪਣੇ।
ਆਪਣੇ ਦਰਵਾਜ਼ੇ ਦੇ ਮੂਹਰੇ ਤਾਂ ਪਪੂਲਰ ਹੈ,
ਹਾਂ,
ਨਹੀਂ ਚੱਲ ਉਹ ਤਾਂ ਦਿਖਦੇ ਸਾਹਮਣੇ ਵਾਲੇ ਮਕਾਨ,
ਕੰਧ ਮਕਾਨ ਸਾਹਮਣੇ ਵਾਲੇ ਉਹ ਦਿਖਦੇ ਦੋ ਘਰ ਦੇ।
ਉਹੀ ਗੱਲ ਹੈ।
ਹੂੰ।
ਤੇ ਹੁਣ ਤਿਆਰੀ ਆ ਭਾਈ ਤੁਹਾਡੀ ਫੇ ਪੂਰੀ?
ਹੂੰ।
ਅਸੀਂ ਤਾਂ ਕਰ ਲਈ ਤਿਆਰੀ, ਤੁਸੀਂ ਤਿਆਰ ਆ?
ਹਾਂ, ਮੈਂ ਕਿਹੜਾ ਸੁਰਖੀ ਬਿੰਦੀ ਲਾਣੀ,
ਆ ਬਾਲ ਪੜਤੇ
ਤੁਸੀਂ ਲੈ ਕੇ ਆਏ ਆ ਸਮਾਨ? ਆਈ ਮੀਨ
ਸਮਾਨ ਲਿਆਂਦਾ। ਹਾਂ ਸਮਾਨ ਭਾਈ ਸਾਰਾ ਓਕੇ ਕਰਕੇ ਰੱਖਤਾ ਆਪਾਂ, ਤੇ ਜੋ ਜੋ ਕਿਹਾ ਤਾ ਸਾਰਾ ਕੁਝ ਲਿਆਂਦਾ, ਹੁਣ ਆਪਾਂ ਟੈਨਸ਼ਨ ਫਰੀ ਆ।
ਠੀਕ ਹੈ, ਵੈਰੀ ਗੁੱਡ, Very good.
ਦੀਦੀ ਵੀ ਦੀਦੀ
ਟੈਨਸ਼ਨ ਬੜੀ, ਅਸੀਂ ਵੀ ਬਹੁਤ ਦੇਰ ਦੇ ਦੇਖ ਰਹੇ ਪੰਪ ਵੇਲੇ।
ਹੁਣ ਤਾਂ ਬਾਈ ਆਪਣੇ ਮਿਲਣੇ ਵਾਲੇ ਬ- ਬੰਦਿਆਂ ਦੇਖਦੇ
ਹਾਂ
ਹਾਂ, ਉਹ ਆਓ
ਆ
ਬਿਲਕੁਲ ਬਿਲਕੁਲ
ਭਾਈ, ਅਸੀਂ ਵਿਹਲੇ ਬੈਠੇ ਆ ਹੁਣ।
ਰਿਸ਼ਤੇਦਾਰਾਂ ਨੂੰ ਹੈ।
ਬਿਲਕੁਲ।
ਹੁਣ ਅਸੀਂ ਸਾਰਾ ਕੰਮ ਕਰਕੇ ਫ੍ਰੀ ਹੋ ਕੇ ਬੈਠ ਗਏ ਵੀ ਅਸੀਂ ਉਹਨਾਂ ਨਾਲ ਗੱਲਾਂ
ਹਾਂ।
ਹਾਂ ਦੀਦੀ ਦੀਦੀ ਮਿਲੀ ਦੀ ਮੰਮੀ ਮੀਤ ਦੀਦੀ, ਮੈਂ
ਕਰਨੀਆਂ।
ਹੂੰ।
ਕਿਹਾ ਤਾਂ ਮਹਾ ਚੱਲਦੇ ਘਰਾਂ ਦੀਦੀ ਯਾਰ ਪ੍ਰਾਹੁਣਾ ਤੇ ਦੋਵੇਂ, ਕਹਿੰਦੇ ਨਹੀਂ ਯਾਰ ਹੁਣ ਸਾਗ ਧਰਨਾ ਕਹਿੰਦੇ ਜਾ ਕੇ ਅੱਜ।
ਹਾਂ। ਅੱਛਾ, ਸਾਗ ਲੈ ਗਈ ਹੋਣੀ ਅੱਜ।
ਮੈਂ ਕਿਹਾ ਸ਼ਾਮ ਨੂੰ ਚੱਲ ਮੈਂ ਗੇੜਾ ਮਾਰਦਾ ਫਿਰ।
ਹੂੰ
ਹੋਰ ਕਿਆ।
ਸਾਗ ਕਰਕੇ ਤਾਂ ਜਿੱਧਰ ਮਰਜੀ ਹੋਵੇ ਉੱਧਰ ਨੂੰ ਬੰਦਾ ਭੱਜ ਜਾਂਦਾ।
ਹੋਰ ਪਾਲਕ
ਉਹੀ ਤਾਂ ਹੈ, ਮਾਲਾ ਮੰਮੀ ਵੀ ਬੁਲਾਈ ਜਾਂਦੀ ਇਹਨਾਂ ਨੂੰ, ਇਹ ਉਹਨਾਂ ਨੂੰ ਵੀ ਨੀ ਜਾਂਦੇ, ਕਹਿੰਦੇ ਟਾਈਮ ਨਹੀਂ ਲੱਗਦਾ।
ਹਾਂ।
ਮੈਂ ਕਿਹਾ ਜਾ ਆਇਓ ਹੁਣ ਇੱਕ ਅੱਧੇ ਦਿਨ ਚ।
ਉਹ ਜਾ ਕੇ ਜਾ ਕੇ ਆਉਣਾ ਮੰਮੀ ਕੋਲ ਵੀ, ਮੰਮੀ ਵਿਚਾਰੀ ਰੋਜ਼ ਹੀ ਕਹਿ ਦਿੰਦੀ ਆ ਰਵਿੰਦਰ ਤੂੰ ਆਉਂਦਾ ਨਹੀਂ, ਮੈਂ ਕਿਹਾ ਚੱਲ ਤੂੰ
ਹੂੰ।
ਕਹਿੰਦੀ ਰੰਗੇ ਦੇਖ ਜਾ, ਮੰਮੀ ਕਹਿੰਦੀ ਹੁਣ ਰੰਗ ਕਰਾ ਜਾ, ਹੁਣੇ ਕਹਿ ਜਾ ਬੇਕਾਰ ਲੱਗਦਾ, ਸੋਹਣਾ ਲੱਗਦਾ ਹੈ।
ਜ਼ਿਆਦਾ ਨਹੀਂ, ਜ਼ਿਆਦਾ ਉੱਧਰ ਕੋਈ ਬਾਣ ਹੋਵੇ ਫਿਰ ਵੀ ਦੁੱਧ ਪਾਉਂਦਾ ਲੰਘ ਜਾਵੇ, ਬਾਣ ਵੀ ਨਹੀਂ ਨਾ ਹੈਗੀ।
ਉਹ ਨਹੀਂ ਹੁਣ ਟਾਈਮ ਨਹੀਂ ਤਾਂ ਨਹੀਂ ਨਾ ਲੱਗਿਆ, ਬਾਈ ਗਿਆ ਹੋਇਆ ਤਾਂ ਸੇਵਾ ਨੂੰ, ਇਹ ਗਏ ਹੋਏ ਤੇ ਜੀ
ਹਾਂ, ਇਹ ਵੀ ਗਿਆ ਵਾ ਤਾਂ ਫਿਰ ਹੈ ਨਹੀਂ ਘਰੇ।
ਰਾਤ ਇੱਕ ਡੇਢ ਵਜੇ ਆਏ ਹੋਣੇ।
ਗੁਰਦਾਸਪੁਰ ਏਰੀਏ 'ਚ, ਫਿਰੋਜ਼ਪੁਰ ਵੱਲ, ਤੇ ਤਾਂ ਕਰਕੇ ਹੁਣ ਕੰਮ ਦਾ ਥੋੜਾ ਪ੍ਰੈਸ਼ਰ ਜ਼ਿਆਦਾ, ਤਾਂ ਤਾਂ ਨਹੀਂ ਵਿਹਲੇ ਹੋ ਹੋਇਆ। ਤੇ ਅੱਜ ਦੇਖਦਾ ਸ਼ਾਮ ਸ਼ੂਮ ਨੂੰ ਨਾ ਜਾ ਕੇ ਆਣਾ ਮਾਲ ਵਾਲੀ ਮੰਮੀ ਕੋਲ ਵੀ।
ਹਾਏ ਮਨਕੀਤ ਦੇ ਬਾਲੇ ਪੱਟੀ ਜਾਣਾ।
ਹੂੰ
ਓਏ
ਚਲੋ ਫਿਰ ਮਿਲਦੇ ਆ ਜੀ ਤੁਹਾਨੂੰ, ਰਿਸ਼ਤੇਦਾਰਾਂ ਦੇ ਭਾਈ ਆਏ ਤੇ।
ਫੇਰ ਮਿਲਦੇ ਆ।
ਭੱਜਣਾ ਨੂੰ
ਪਾਪਾ ਆ ਗਏ, ਤੇਲ ਚੋਣ ਲੱਗੇ ਆ ਜੀ ਅਸੀਂ।
ਇਹ ਤਾਂ ਮੇਰੇ ਇਸ਼ਾਰੇ ਤੇ ਤੁਰਨ ਲੱਗੀ ਸੀ ਇੱਧਰ ਨੂੰ। ਮੇਰੇ ਵਾਸਤੇ ਕਾਹਦੇ ਤੇਲ ਚੋਂ ਖੜ ਗਈ ਤੂੰ?
ਉਹ ਬਸ ਦਿਲ ਕਰਿਆ ਅੱਜ ਮੜੇ ਜਿਹੇ ਚੋਦੀ ਐ।
ਅੱਛਾ
ਤੇਲ ਹੈ ਬਹੁਤ ਮਹਿੰਗਾ ਪਰ।
ਹਾਂ,
ਲੈ, ਸਤਿ ਸ਼੍ਰੀ ਅਕਾਲ ਜੀ ਡੈਡੀ। ਤੂੰ ਵੀ ਇੱਧਰ ਆ ਜਾ ਪੁੱਤ।
ਚਲੋ ਆ ਦੇ ਵੀ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜਾ, ਕਿੱਦਾਂ ਠੀਕ ਠਾਕ?
ਠੀਕ ਹੈ ਜੀ।
ਆਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਜੀ? ਹਾਂਜੀ ਠੀਕ।
ਹੈਲੋ।
ਹਾਂਜੀ।
ਨਹੀਂ ਨਹੀਂ, ਚਲੋ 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 ਚਲੋ।
ਡਰ ਗਈ। ਸਤਿ ਸ਼੍ਰੀ ਅਕਾਲ ਜੀ।
ਠੀਕ।
ਠੀਕ ਹੈ ਜੀ, ਹਾਂਜੀ ਹਾਂਜੀ ਠੀਕ।
ਕਿੱਦਾਂ ਪੁੱਤੀ?
ਹੈਲੋ।
ਆ ਲੱਗੇ ਲੈਣੀ ਆ।
ਐਨਕ ਤਾਂ ਜਿੰਨੀ ਮਰਜ਼ੀ ਦੇ ਦੇ।
ਲੈ ਕੁੜੀਏ, ਤੇਲ ਚੋਇਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹਾਂਜੀ ਠੀਕ ਹੈ ਜੀ।
ਕਿੱਥੇ ਜਸਮੀਨ?
ਹਾਂਜੀ, ਇਹ ਕਾਹਦਾ ਇਹ ਕਾਹਦਾ ਪਹਿਲਾਂ
ਨਾ ਸਾਡੀ ਕੁੜੀ ਨੂੰ
ਇਹ ਬਾਤ ਤੇਲ ਤੋਂ।
ਪਹਿਲਾਂ ਮੈਂ ਸਭ ਦੇਖੋ ਸਾਡੀ, ਪਹਿਲਾਂ
ਹਾਂ।
ਹਾਂ ਜੀ, ਹਾਂ ਹਾਂ ਹਾਂ, ਮੱਝਾਂ ਦੇਖਦੇ।
ਮੱਝਾਂ ਦੇਖੋ।
ਪਹਿਲਾਂ ਇਹ ਮਹਿਮਾਨਾਂ ਨੂੰ ਮਿਲੋ ਆਪਣੇ ਨੂੰ।
ਅੱਛਾ ਅੱਛਾ, ਫਿਰ ਹੱਥ ਕਰੋ। ਮੈਂ ਤਾਂ
ਹਾਂਜੀ
ਇਹ ਕਾਰੋਬਾਰ ਕਰਦੇ, ਤੁਹਾਨੂੰ ਪਤਾ ਦੁੱਧ ਪਾਣੀ ਦਾ ਇਹਨਾਂ ਦਾ।
ਹਾਂਜੀ, ਆਪਾਂ ਦੇਖਦੇ ਹੁੰਦੇ ਹਾਂ।
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂ, ਵੀਡੀਓ ਵਿੱਚ ਵੀ ਦੇਖ ਰਹੇ ਹਾਂ।
ਵੀਡੀਓ ਦੇਖਦੇ ਹੁੰਦੇ ਅਸੀਂ
ਸਾਨੂੰ ਬਹੁਤ ਸੋਹਣਾ ਲੱਗਦਾ, ਦੇਖਦੇ ਹਾਂ ਅਸੀਂ।
ਹਾਂ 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 ਜੀ ਜੀ।
ਉਹ ਖੜ ਗਈ।
ਅਸੀਂ ਮੋੜ ਮੋੜ ਕੇ ਦੇਖਦੇ ਹੁੰਦੇ ਦੁਬਾਰੇ ਵੀ ਮੱਝਾਂ ਮੱਝਾਂ ਦੇਖਣੀਆਂ।
ਅੱਛਾ, ਇੱਕ ਦੋ ਭੇਜ ਦਿੰਦੇ ਤੁਹਾਡੇ ਗੱਡੀ ਗੁੱਡੀ ਤੋਂ ਜਗ੍ਹਾ ਹੈਗੀ ਜੇ ਦੇਖ ਲਓ।
ਉਹ ਬਾਈ, ਮੈਂ ਜਦੋਂ ਇੱਥੇ ਇੰਡੀਆ ਜਾਣ ਤੋਂ ਪਹਿਲਾਂ ਸਾਡੇ ਬਹੁਤ ਵਧੀਆ ਰੱਖੇ ਹੁੰਦੇ ਸੀ, ਕਰਦੇ ਕਰਦੇ ਰਹੇ ਆ ਕੰਮ ਇਹ।
ਹਾਂ ਹਾਂ, ਵੈਰੀ ਗੁੱਡ। ਚਲੋ ਅੰਦਰ।
ਆ ਜਾਓ ਜੀ, ਆ ਜਾਓ।
ਹੁਣ ਸੋਹਣੇ ਲੱਗਦੀਆਂ ਨੇ।
ਇਹ ਤਾਂ ਗੱਲ ਹੈ, ਇਹ ਤਾਂ ਮਿਹਨਤ ਆ ਸਾਡੀ, ਇਹ
ਜਿਹੜਾ ਜਿਹੜਾ ਕੰਮ ਆਪਾਂ ਕਰਦੇ ਹੁੰਦੇ ਨੇ, ਉਹ ਕੰਮ ਦੁਬਾਰੇ ਦੇਖੇ ਆਪਾਂ ਨੂੰ
ਹਾਂਜੀ
ਮਿਹਨਤ ਆ, ਮਿਹਨਤ।
ਬਹੁਤ ਸੋਹਣਾ ਲੱਗਦਾ।
ਹਾਂਜੀ ਬਿਲਕੁਲ।
ਬਿਲਕੁਲ, ਹੱਥੀਂ ਮਿਹਨਤ ਕਰਨ ਵਾਲਾ ਬੰਦਾ ਕਦੇ ਫੇਲ ਨਹੀਂ ਹੁੰਦਾ ਹੈਗਾ।
ਹੋਰ ਜਸਮੀਨ, ਸਿਹਤ ਠੀਕ ਠਾਕ?
ਇਹ ਤਾਂ ਮਿਹਨਤ ਕਰਕੇ ਕੋਈ ਸ਼ਰਮ ਨਹੀਂ।
ਹਾਂ, ਅੱਛਾ।
ਕੱਲੀ ਮਜਬੂਰੀ ਦੀ ਬਹੁਤ, ਫਿਰ ਉਹਦੇ ਕਰਕੇ ਗਈ ਜ਼ਰੂਰੀ।
ਹਾਂ, ਅੱਛਾ ਅੱਛਾ
ਗਈ ਹੁਣ ਕੰਮ ਦਾ ਘਰਾਂ ਤੈਨੂੰ ਪਤਾ ਹੀ ਹੈ।
ਅੱਛਾ। ਹਾਂਜੀ
ਕਹਿੰਦੀ ਮੰਮੀ ਮੈਂ ਚੱਲ ਜਾਣਾ, ਮੈਂ ਆਪੇ ਚੱਲ ਜਾਣਾ ਕੱਲੀ ਚੱਲ ਦੇਖ ਲਾ ਭਾਈ, ਜਦ ਤੱਕ ਪਹੁੰਚੀ ਨਹੀਂ ਜਦ ਤੱਕ ਫਿਕਰ ਹੀ ਰਿਹਾ।
ਹਾਂਜੀ ਹਾਂਜੀ। ਦੀਦੀ ਕੋਲ ਜਾਣਾ, ਫਿਰ ਟੈਨਸ਼ਨ ਹੁੰਦੀ ਹੈ। ਹਾਂਜੀ, ਕੱਲੀ ਫਿਰ ਨਿਆਣੇ ਨਾਲ
ਕਹਿੰਦੀ ਮੈਂ ਤਾਂ ਕਿਤੇ ਵੀ ਬਾਥਰੂਮ ਨਹੀਂ ਕਰਿਆ ਹੈਗਾ, ਜਿੱਕਣਾ ਕਰਦੇ ਕਰਕੇ
ਲਿਆ ਆ
ਡਰਦੀ ਨੇ।
ਗਈ ਉੱਥੇ ਹੀ ਜਾ ਕੇ ਕਰਿਆ।
ਫੜਾ ਮੇਰੇ ਕੋਲ, ਤਾਂ ਤੈਨੂੰ ਦੇਖੀ ਜਾਂਦਾ ਆ। ਮੇਰੇ ਉੱਤੇ ਜੋ ਨਾ ਕਾਕਾ ਏ, ਮੇਰੇ ਕੋਲ ਤਾਂ ਬਹੁਤ ਖੁਸ਼ ਹੁੰਦਾ ਹੈ।
ਹੋਰ ਸੁਣਾਓ? ਗਰਮੀ ਬਹੁਤ
ਇੱਥੇ ਉਹਨਾਂ ਨੂੰ ਚੱਕਿਆ ਨਹੀਂ ਨਾ।
ਹਾਂ ਹਾਂ, ਸਾਰੇ ਭੰਗੜੇ ਪਰ ਭੰਗੜੇ
ਗਰਮੀ ਤਾਂ ਗਰਮੀ।
ਰਾਤ ਨੂੰ ਰਾਤ ਰਾਤ
ਹਾਂਜੀ, ਮੀਂਹ ਪੈਂਦਾ ਥੋੜਾ ਪੈਂਦਾ ਪਹਿਲਾਂ ਇਕੱਠਾ ਪੈ ਗਿਆ।
ਭੰਗੜੇ ਪਾਓ ਤਾਂ ਨਹੀਂ ਦੇਖਣਾ ਮੋਬਾਈਲ ਪਰ।
ਹੋਰ
ਕਈ ਦਿਨ ਤਾਂ ਕਹਿ ਰਿਹਾ ਮੈਂ ਜੈਸਮੀਨ ਨੂੰ ਮਿਲੇ ਜੇ ਤੇ ਫਿਰ ਪਤਾ ਨਹੀਂ ਹੁੰਦਾ ਟਾਈਮ ਦਾ।
ਇਹ ਬੱਲੇ ਬੱਲੇ ਬੱਲੇ। ਹਾਂ, ਦਮ ਲੱਗਦੀ ਹੈ, ਦਮ ਲੱਗਦੀ ਹੈ।
ਹਾਂਜੀ, ਕਿਆ ਹੋ ਗਿਆ ਅੱਜ?
ਅੱਜ ਨਾਨੂ ਕੋ ਅੱਗੇ ਦਿਲ ਚੱਕ ਜਾਂਦਾ, ਅੱਜ ਪਤਾ ਨਹੀਂ ਕਾਹਦੇ ਉੱਪਰ ਕਰਦਾ।
ਉਹ ਉੱਪਰ ਕਰਦਾ ਹੈ ਨਾ।
ਉਪਰਾ ਕਰਦਾ। ਹਾਂਜੀ,
ਤੇ ਲਾ ਆਹ ਕੰਮ ਚਾਹੀਦਾ,
ਆਈ ਸ਼ਾਬਾਸ਼, ਆ ਲੱਗਾ ਮੇਰੇ ਬਾਪ।
ਲੱਗ ਗਿਆ ਛਾਲਾਂ ਮਾਰਨ ਬਸ।
ਲੱਗੇ ਹਾਂ
ਛਾਲਾਂ ਮਾਰਨੇ ਚਾਹੀਦੇ ਆ।
ਨਹੀਂ ਨਹੀਂ ਨਹੀਂ,
ਨਹੀਂ, ਉਹ ਹਟਾ ਦੇ।
ਅਸੀਂ ਨਹੀਂ, ਅਸੀਂ ਨਹੀਂ।
ਤੇ ਨਾਲ ਦਾ
ਹੋਰ
ਹਾਂਜੀ ਹਾਂ, ਕੁਛ ਥੋੜਾ ਜਿਹਾ ਮੈਨੂੰ ਲੱਗਦਾ ਨਾ ਜੀ, ਅਹ, ਅਹ, ਜਿੱਦਾਂ ਹੁਣ ਭਾਜੀ ਉਹਨਾਂ ਦੇ ਅਹ, ਪਰਨੇ ਪਰਨਾ ਨਹੀਂ ਹੈਗਾ ਜੀ, ਉਹਦੇ ਕਰਕੇ ਉਪਰਾ ਕਰਦਾ ਜੀ।
ਕਾ ਹੋਇਆ? ਉਹਦੇ ਕਰਕੇ ਉੱਪਰ ਕਰਦਾ।
ਹਾਂਜੀ, ਸਾਡੇ ਸਾਰੇ ਹੀ ਕਿਉਂਕਿ ਸਰਦਾਰਾਂ ਕਰਕੇ ਨਾ ਜੀ ਥੋੜਾ
ਹਾਂ,
ਹਾਂ, ਉਹ ਫਰਕ ਪੈ ਜਾਂਦਾ।
ਜਿਹਾ ਉਹ ਚੀਜ਼ ਕਰ।
ਗੁੜੀਆ ਵੀ ਤਾਂ ਹੀ ਤਾਂ ਤਾਂ ਹੀ ਉੱਪਰ ਬਣਦੀ ਆ।
ਹਾਂਜੀ ਹਾਂ ਹਾਂ, ਤਾਂ ਥੋੜਾ ਜਿਹਾ ਉਪਰਾ ਕਰਦਾ ਜੀ।
ਹਾਂ ਪੁੱਤ, ਕਾਹਦੇ ਪੁੱਤ, ਕਾਹਦੇ ਬਹੁਤ ਕਿੰਨੇ ਬੋਲੇ ਕਿੰਨੇ ਨਾਨੂ ਆ ਪੁੱਤ, ਨਾਨੂ ਜੀ,
ਹਾਂ
ਨਾਲੇ ਏਦਾਂ ਵੀ ਜਦੋਂ ਬੰਦਾ ਕੋਈ ਨਵਾਂ ਦੇਖਣਾ, ਫਿਰ ਉਹਨੂੰ ਨਿਆਣੇ ਨੂੰ।
ਨਾਨੂ ਜੀ।
ਹਾਂਜੀ ਹਾਂਜੀ, ਹੋ ਹੀ ਜਾਂਦਾ ਜੀ, ਹਾਂਜੀ ਬਿਲਕੁਲ।
ਹੋਰ ਕੰਮ ਕਾਰ ਠੀਕ ਠਾਕ ਸਭ?
ਅੱਛਾ ਚਾਚੂ ਕਿੱਥੇ?
ਹਾਂਜੀ ਹਾਂਜੀ, ਠੀਕ ਆ ਜੀ, ਕਿਰਪਾ ਮਾਲਕ ਦੀ ਜੀ।
ਅੱਛਾ ਚਾਚੂ ਕਿੱਥੇ? ਚਾਚੂ, ਚਾਚੂ ਕਿੱਥੇ? ਉਹ ਜੀ ਚਾਚੂ, ਚਾਚੂ ਵੀ ਬਹੁਤ ਖਾਣ
ਦੇਖ ਲਿਆ ਉਧਰ ਨੂੰ ਦੇਖਿਆ ਦੇਖੋ ਆਇਆ।
ਚਾਰੇ ਪਾਸੇ ਨੂੰ ਦੇਖਦਾ ਜੀ ਇਹ ਵੀ।
ਨਾਨੂ।
ਹੌਲੀ ਹੌਲੀ ਬੈਠਣ ਲੱਗ ਗਿਆ।
ਹਾਂਜੀ ਬਾਏ।
ਹਾਂ,
ਹਾਂਜੀ,
ਬਹਿ ਜਾਂਦਾ ਜੀ, ਪਰ ਜੇ ਕੋਈ ਚੀਜ਼ ਚੱਕਣ ਲੱਗਦਾ ਫਿਰ ਫਿਰ ਗਿਰ ਜਾਂਦਾ ਜੀ।
ਮੈਂ ਗਿਰ ਜਾ। ਅੱਛਾ
ਓਏ
ਹਾਂਜੀ ਹਾਂ।
ਹਜੇ ਹਜੇ
ਅੱਛਾ ਆ ਆ ਆ ਆ ਦੇਖੀ, ਆ ਦੇਖੀ,
ਆ ਲੈ ਫੜ ਲਿਆ।
ਹਾਂ ਹਾਂ, ਟਿਕਟ ਹੋਇਆ ਉਹਦਾ ਕੰਮ ਥੋੜਾ ਜਿਹਾ।
ਬਸ ਥੋੜਾ ਚਿਰ ਹੋਰ ਆ, ਜਦੋਂ ਲੱਗਾ ਤੁਰਨ ਫਿਰ ਭੱਜਿਆ ਫਿਰੇਗਾ,
ਫੇਰ
ਵਾਹ ਜੀ ਵਾਹ, ਹਾਂ
ਨਿਗਾਹ ਰੱਖਣੀ ਪੈਂਦੀ ਆ।
ਇੱਕ ਬੰਦੇ ਇੱਕ ਬੰਦੇ ਦੀ ਡਿਊਟੀ ਲੱਗ ਜਾਣੀ ਜਦੇ। ਉਹ ਦੇਖੀ, ਉਹ ਉੱਥੇ ਉਂਗਲੀ ਪਾ ਲਈ ਉਹਨੇ ਜਾ ਕੇ, ਉਹ ਦੇਖ ਲਓ, ਤੱਤਾ ਚਿਮਟਾ ਚੱਕ ਲਿਆ, ਉਹ ਆ ਹੋ ਗਿਆ।
ਹਾਂ,
ਸਹੀ ਗੱਲ ਹੈ ਜੀ।
ਇੱਥੇ ਤਾਂ ਇੱਥੇ ਇੱਥੇ ਤਾਂ ਇੱਦਾਂ ਡਰ ਰਹਿੰਦਾ, ਬਾਹਰ ਇਹ ਡਰ ਰਹਿੰਦਾ।
ਆਹੀ ਸਿਸਟਮ ਚੱਲਦਾ ਸਾਰੇ ਘਰਾਂ 'ਚ। ਹਾਂ
ਉਹ ਨਹੀਂ ਹੁੰਦੀ ਆਪਣੀਆਂ ਅਹ, ਕ- ਰਸੋਈ ਵਾਲੇ ਰਸੋਈ ਵਾਲੀ ਉਹ ਡਰੋਆ,
ਵੀ ਰੋਡ। ਹਾਂ ਹਾਂ ਹਾਂ, ਉਹੀ ਉਹੀ।
ਖਿੱਚਦੇ ਆ। ਹਾਂ,
ਉਹ ਭਰਾਵਾ ਜਿਹੜੀ ਦਾ ਜਿਹੜੀ ਕੁੜੀ ਦਾ
ਖਿੱਚਦੇ
ਖਿੱਚਦੇ ਆ, ਉਹ ਵੀ ਚੱਲਣ ਦੇ ਨਿਆਣੇ।
ਵਿਆਹ ਕਰਿਆ ਹੁਣ ਇੱਥੇ ਇੱਥੇ ਵੱਡੀ ਦਾ, ਉਹ ਨਿਆਣੀਆਂ ਨਿਆਣੀਆਂ ਉਦੋਂ ਇਹ ਤਾਂ ਹੈ ਨਹੀਂ ਸੀ ਉਦੋਂ,
ਲੋਕ ਵੀ ਲਾਏ ਹੋਏ ਆ, ਲੋਕ ਲਾ ਕੇ ਬਹੁਤ ਟਾਈਮ ਲੱਗ ਸਟਿੱਕਰ ਜਿਹਾ ਰਹਿ ਜਾਂਦਾ ਉੱਥੇ ਲੋਕ
ਹੋਰ
ਪਤਾ ਨਹੀਂ
ਲੱਗਣ ਨੂੰ।
ਬੋਕਰ ਵਿੱਚ ਬਿਠਾ ਦਿੰਦੇ ਨਿਆਣੇ ਨੂੰ, ਰਸੋਈ ਚ ਨੂੰ ਜਾਂਦਾ ਭੱਜਣ ਲੱਗ ਜਾਂਦਾ,
ਨਾ ਸੀਗਾ ਇਹਦਾ ਜਨਮ ਹੋਇਆ। ਇਹੀ ਸੀਗੀ ਅਹ, ਸਰਜੀਤ।
ਹਾਂਜੀ ਹਾਂ, ਡਰ ਲੱਗਦਾ ਨਿਆਣੇ।
ਪੈਪ ਖਿੱਚਦੇ। ਫੇਰ ਮੈਂ ਕੁਰਸੀਆਂ ਲਾਂਦੀ ਆ ਮੂਹਰੇ
ਹਾਂਜੀ ਹਾਂਜੀ
ਹਾਂ, ਗੱਲ ਚ ਨਾ।
ਦੋ।
ਮੈਂ ਕਿਹਾ ਇਹ ਸੀਗੀ ਜਿਹੜੀ ਇੱਥੇ ਡਰੋਨ ਤੋਂ ਕਿਸੇ ਲੱਭਦੇ ਫਿਰ ਵੀ ਕਿੱਥੇ ਗਈ,
ਨਹੀਂ ਪੁੱਤ,
ਹੋਰ ਸਾਡੀ ਦੂਜੀ ਕੁੜੀ ਉਹ ਅਲਮਾਰੀ ਚ ਲੁਕ ਜਾਂਦੀ ਹੈ।
ਇਹੀ ਸੀ ਨਾ।
ਅੱਛਾ, ਉੱਥੇ ਜਾ ਕੇ ਮਤਲਬ ਕਿਚਨ ਵਾਲੀਆਂ ਜਿਹੜੀਆਂ ਅਲਮਾਰੀਆਂ, ਉਹ 'ਚ ਲੁਕੀ ਜਾ ਕੇ।
ਉਹ ਚ ਵੜ ਜਾਂਦੀ ਆ।
ਇਹ ਉਹ ਖੇਡਦੀ ਖੇਡਦੀ ਉਹਦੇ ਚ ਵੜ ਗਈ।
ਹਾਂਜੀ।
ਹਾਂ, ਕਿੱਥੇ ਗਈ?
ਅਸੀਂ ਤਾਂ ਹੋ ਗਏ, ਅਸੀਂ ਤਾਂ ਲੱਭ ਲੱਭ ਹੈਰਾਨ ਹੋ ਗਏ ਵੀ ਪੌੜੀਆਂ ਵਗੈਰਾ ਥੱਲੇ ਉੱਪਰ ਰਹਿੰਦੇ ਸੀ
ਇੱਕ ਵਾਰੀ
ਹਾਂਜੀ
ਵੀ ਗਈ ਕਿੱਥੇ।
ਜਿਹੜੀ ਖੇਡਣੇ ਵਾਲੀ
ਹਾਂਜੀ ਹਾਂ
ਅਬ ਉਹ ਕਿਤੇ ਖੇਡਦੀ ਖੇਡਦੀ ਉੱਥੇ ਵਿੱਚ ਉਹਦੇ ਵੜ ਗਈ ਤੇ ਉੱਥੇ ਨਿੱਘ ਆ ਗਿਆ, ਉੱਥੇ
ਸੈਂਟ ਦੀ ਜਗ੍ਹਾ ਹੁੰਦੀ ਹੈ, ਵਿੱਚ ਵੜ ਕੇ
ਉੱਥੇ।
ਉੱਥੇ ਨੀਂਦ ਆ ਗਈ।
ਅੱਛਾ, ਵਿੱਚ ਨੀਂਦ ਵੀ ਆ ਗਈ ਸ਼ਾਇਦ।
ਉੱਥੇ ਹੀ ਉਹਦੇ ਬਾਅਦ ਦੇ ਵਿੱਚ ਕਾਫੀ ਚਿਰ ਬਾਅਦ
ਹਾਂਜੀ।
ਹਾਂ,
ਉਹ ਖੜਕਾ ਜਿਹਾ ਹੋਇਆ।
ਕੱਢ ਕੇ ਜਾਣਗੇ ਮੈਂ ਕਿਹਾ ਹਾਂ,
ਉਹ ਮੈਂ ਕਿਹਾ ਆਹ ਕਿਵੇਂ ਖੜਕਦੀ ਆ ਸਾਨੂੰ ਭਾਈ?
ਲਓ।
ਦੇਖਿਆ ਦੇ ਬੱਚੇ ਵਿੱਚ ਭਾਈ ਬਹੁਤ ਜ਼ਿਆਦਾ ਆ।
ਕਰਕੇ ਤੁਹਾਨੂੰ ਪਤਾ
ਪਹਿਲਾਂ ਚਾਹ ਪੀਓ
ਉਹ ਨਹੀਂ ਨਹੀਂ, ਥੱਲੇ ਦੀ ਲੱਗਦਾ ਇਹ ਇਹ ਜੇ ਗਲਾਸ ਵੈਸੇ
ਮੈਂ ਹੁਣ ਇੱਕ ਨੰਬਰ ਘੱਟ ਕਰੀ ਪੱਖਾ, ਥੋੜਾ ਜਿਹਾ ਜ਼ਿਆਦਾ ਤੇਜ਼।
ਥੋੜਾ ਹੀ ਪੀਣੇ ਹੁਣ, ਉਹਦਾ ਪੀ ਲੈਂਦਾ ਥੋੜਾ ਲੈ ਲੈਂਦਾ।
ਅਸੀਂ ਹੁਣ ਦੋ ਜਣੇ ਆ।
ਅਸੀਂ ਇੱਕ ਲੈ ਲੈਣਾ, ਇੱਕ ਗਲਾਸ ਬਾਅਦ। ਹਾਂ ਹਾਂ, ਸ਼ੇਅਰ ਕਰ ਨਹੀਂ, ਤੁਸੀਂ
ਉਹ ਪਹਿਲਾਂ ਉੱਥੇ ਅਹ, ਇਹਨਾਂ ਦੇ ਬਾਈ ਦੇ ਭੈਣ ਨੇ ਬਣਾ ਗਲਾਸ ਭਰ ਕੇ ਫਿਰ ਚਾਹ ਲਿਆਤੀ।
ਨਹੀਂ, ਉਹ ਤੁਹਾਡੇ ਤੋਂ ਅਸੀਂ ਮਾਫੀ ਮੰਗਦੇ ਆ ਜੀ।
ਹਾਂ
ਮੈਂ ਤੇ ਚਲਾ ਕੇ
ਅਸੀਂ ਵੀਡੀਓ 'ਚ ਤੁਹਾਡੇ ਲੱਭ ਤੇ ਮਾਫੀ ਮੰਗ ਲਈ ਪਹਿਲਾਂ ਹੀ।
ਇਹ ਇਹ ਕੰਮ ਸਭ ਤੋਂ ਸੌਖਾ, ਮੈਂ ਵੀ ਬਾਬੂ ਮਾਫੀ ਮੰਗ ਕੇ ਆਇਆ ਬਾਈ ਸਾਹਿਬ।
ਮੈਂ ਮੇਰੇ ਕੋਲ ਮਾਫੀ ਮੰਗੀ ਹੈ। ਇਹ ਸੌਖਾ ਹੈ ਕੰਮ ਮਾਫੀ ਮੰਗਣਾ ਤਾਂ ਅੱਜ ਕੱਲ੍ਹ।
ਚਲੋ ਇਹ ਇੰਨਾ ਇੰਨਾ ਕੁ ਤਾਂ ਹੈਗਾ, ਬੰਦਾ ਮਾਫੀ ਮੰਗ ਲਵੇ ਨਾ ਫਿਰ ਗੁੱਸਾ ਜਿਹੜਾ ਹੋ ਜਾਂਦਾ।
ਹਾਂ, ਉਹ ਉਹ ਗੱਲ ਤਾਂ ਹੈਗੀ ਹੈ।
ਹਾਂਜੀ,
ਗਲਤੀ ਤਾਂ ਮੰਨ ਲਈ ਆਪਣੀ ਵੀ ਸਾਡੀ
ਹਾਂ।
ਹਾਂ, ਗਲਤੀ ਹੈ।
ਗਲਤੀ ਆ।
ਥੋੜਾ ਜਿਹਾ ਨਾ ਅਹ ਹੁਣ ਜੀ ਜੈਸਮੀਨ ਦਾ ਥੋੜਾ ਜਿਹਾ ਸਫ਼ਰ ਘਟਾਇਆ।
ਹਾਂ
ਉਸੇ ਕਰਕੇ ਨਹੀਂ ਅਸੀਂ ਫਿਰ ਗੌਰ ਨਹੀਂ ਕਰਿਆ ਹੈਗਾ।
ਹਾਂਜੀ ਹਾਂਜੀ, ਫਿਰ ਉਹਦੇ ਕਰਕੇ ਅਸੀਂ ਅਹ, ਕਿਹਾ ਵੀ ਚਲੋ ਫੇਰ ਕਿਤੇ ਮਾਰਿਆ ਆਵਾਂਗੇ ਜੀ ਗੇੜਾ।
ਹਾਂ, ਪੁੱਤ।
ਹਾਂਜੀ ਹਾਂਜੀ ਹਾਂਜੀ, ਨਹੀਂ ਜ਼ਰੂਰ ਜੀ।
ਹੁਣ ਜਦੋਂ ਅਗਲੀ ਵਾਰੀ ਆਵਾਂਗੇ ਫਿਰ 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 ਇਕੱਠੇ ਹੋਵਾਂਗੇ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ। ਥੋੜਾ ਜੈਸਮੀਨ ਕਰਕੇ ਹੀ ਫਿਰ ਰਹਿ ਗਿਆ ਜੀ ਕੰਮ।
ਅਗਲੀ ਵਾਰੀ ਆਪਾਂ ਇੱਕੋ ਇੱਕ ਇੱਕ ਕਮਰਾ ਜਾਂ ਦੋ ਉੱਪਰ ਪਾਉਣੇ, ਫਿਰ ਫਿਰ
ਇੱਕ ਢਿੱਲੀ ਵੀ ਬਹੁਤ ਦਿੱਤੀ ਹੈ।
ਬਸ ਠੀਕ ਹੈ, ਫਿਰ ਕਰ ਲਾਂਗੇ।
ਫਿਰ ਦੁਬਾਰਾ ਇਹਦੇ ਹੱਥ ਕਰ ਲਾਂਗੇ।
ਹੋਰ ਰਿਸ਼ਤੇਦਾਰ ਇਕੱਠੇ ਕਰਨ ਦਾ ਬਹਾਨਾ ਚਾਹੀਦਾ।
ਠੀਕ ਹੈ,
ਰਿਸ਼ਤੇਦਾਰ ਇਕੱਠੇ ਕਰਨ ਦਾ ਬਹਾਨਾ ਚਾਹੀਦਾ।
ਹਾਂਜੀ ਹਾਂ ਹਾਂ।
ਹੋਰ ਕੀ,
ਐਤਕੀ ਤਾਂ ਇਹੋ ਜਿਹੀ ਕਿਰਪਾ ਹੋਈ ਆ, ਜਿਹੜੇ ਰਿਸ਼ਤੇਦਾਰਾਂ ਨਾਲ ਕਿਤੇ ਵਰਤਦੇ ਵਰਤਦੇ ਨੇ, ਸਾਰੇ ਇਕੱਠੇ ਕਰਦੇ ਮੈਂ।
ਜਾਂਦਾ।
ਨਾ ਠੀਕ ਹੈ ਜੀ, ਵਧੀਆ ਗੱਲ ਹੈ ਜੀ।
ਬਹੁਤ ਵਧੀਆ ਗੱਲ ਹੈ। ਜੇ ਕਿਤੇ ਮਾੜਾ ਜਿਹਾ ਕਿ ਨੀਵਾਂ ਹੋ ਕੇ ਆਪਣਾ ਕੰਮ ਚੱਲ ਜਾਵੇ ਨਾ,
ਉਹ ਚੱਲ
ਹਾਂਜੀ
ਕੋਈ ਸਾਂਝ ਬਣ ਨਹੀਂ, ਕੁਛ ਵੀ ਇਹ ਗੱਲ।
ਬਿਲਕੁਲ ਬਿਲਕੁਲ
ਕਈ ਵਾਰ ਮਾੜੀ ਜਿਹੀ ਗੱਲ ਲੜੀ ਵੀ ਹੁੰਦੀ, ਗੱਲ ਕੁਛ ਵੀ ਨਹੀਂ ਹੁੰਦੀ,
ਗੱਲ ਕੁਛ ਨਹੀਂ ਹੁੰਦੀ।
ਹਾਂਜੀ ਹਾਂ।
ਈਗੋ ਇਹ ਖੜਾ ਰੱਖਦੀ ਵੀ ਸਾਨੂੰ ਕੋਲ ਕਿਹਾ ਜਾਏ। ਅਗਲਾ ਕਹਿੰਦਾ ਵੀ ਮਾੜੀ ਜਿਹੀ ਹਵਾ ਦੀ ਜ਼ਰੂਰਤ ਹੁੰਦੀ, ਅਗਲਾ ਇੰਨਾ ਪਿਆਰ ਵੱਧ ਜਾਂਦਾ ਰਹੇ ਰੱਬ ਦਾ ਨਾਂ।
ਹੁਣ ਐਤਕੀ ਅਸੀਂ ਕੋਈ ਚਾਚੇ ਦੀਆਂ ਕੁੜੀਆਂ ਜਿਨ੍ਹਾਂ ਨਾਲ
ਹੂੰ।
ਨਹੀਂ ਵਰਤਦੇ ਤੇ ਪਹਿਲਾਂ ਲੰਬੇ ਸਮੇਂ ਤੋਂ।
ਵਰਤਦੇ ਨਹੀਂ ਸੀ, ਸਕੇ ਚਾਚੇ ਦੀਆਂ ਕੁੜੀਆਂ ਨਾਲ ਕਦੇ ਵਿਆਹਾਂ ਸ਼ਾਦੀਆਂ 'ਚ ਨਹੀਂ ਆਏ ਹੈਗੇ ਇੱਕ ਦੂਜੇ ਨਾਲ, ਕੋਈ ਬਜ਼ੁਰਗਾਂ ਦੀ ਕੋਈ ਹੋਣੀ ਆਪਾਂ ਕੋਈ ਭਾਈ ਭਾਈ ਦੀ ਗੱਲ ਹੋਈ, ਸਾਰੇ ਇਕੱਠੇ ਕਰਤੇ ਸਾਰੀਆਂ ਜਿੱਦੇ ਚਾਚੇ ਦੀਆਂ ਕੁੜੀਆਂ, ਮਾਸੀ ਦੀਆਂ ਕੁੜੀਆਂ, ਜਿਹੜੀਆਂ ਸਾਡੇ ਦੂਜੇ
ਹਾਂ, ਕਈ ਵਾਰ ਚਲੋ ਹੁੰਦਾ ਕਈ ਵਾਰ ਵੀ ਉਹ ਵੀ ਮਿਲਦੇ, ਉਹ ਸਾਰੇ ਆ ਗਏ ਜਦ ਕਿੰਨਾ ਖੁਸ਼ ਹੋਣਾ। ਹਾਂ,
ਨਹੀਂ ਸਹੀ ਗੱਲ ਹੈ।
ਚਾਚੇ ਦੀਆਂ ਕੁੜੀਆਂ,
ਸਤਾਈ ਤਰੀਕ।
ਹੂੰ।
ਮੈਂ ਛੇ ਸੱਤ ਜਿਹੜੇ ਜਿਹੜੇ ਨਹੀਂ ਸੀ ਵਰਤਦੇ, ਮੈਂ ਸਾਰੇ ਇਕੱਠੇ ਕਰਦੇ।
ਇਹ ਤਾਂ ਗੱਲ ਹੈ।
ਮੈਂ ਕਿਹਾ ਵੀ ਸਾਰੇ ਆ ਜਾਓ, ਜਿਹਨੇ ਭਾਈ ਗੁੱਸਾ ਗਿਲਾ ਕਰਨਾ ਮੈਂ ਆ ਕੇ ਕਹਿ ਦੇਣਾ ਉਹਨਾਂ ਨੂੰ।
ਸਹੀ ਗੱਲ ਹੈ।
ਆ ਕੇ ਕਿ ਨਹੀਂ ਤਾਂ ਕੋਈ ਗੁੱਸਾ ਕਿ ਵੀ ਤਾਰ ਦਿਓ ਭਾਈ ਆ ਕੇ, ਤਾਂ ਵੀ ਕੋਈ ਗੱਲ ਨਹੀਂ ਸਰ।
ਨਹੀਂ, ਮੈਂ ਕਿਹਾ ਤੁਸੀਂ ਆਓ, ਆ ਕੇ ਲਾ ਕੇ ਜਿਹੜਾ ਤੁਹਾਨੂੰ ਮੇਰੇ ਤੇ ਗੁੱਸਾ ਉਹ ਲਾ ਲਿਓ।
ਹਾਂ, ਲਾ ਦਿਓ। ਵੈਰੀ ਗੁੱਡ, ਬਹੁਤ ਵਧੀਆ ਗੱਲ ਕਰੀ ਤੁਸੀਂ।
ਹੂੰ।
ਸਾਰਿਆਂ ਨੇ ਕਿਸੇ ਨੇ ਕੋਈ ਗੁੱਸਾ ਨਹੀਂ ਕਰਿਆ, ਸਾਰੇ ਐਨ ਖੁਸ਼ ਹੋਏ। ਬਾਅਦ ਚ ਫਿਰ ਆਹ ਸਾਡੀ ਭਾਂਬਰੀ ਵਾਲੀ ਭੈਣ ਕਹਿੰਦੀ ਵੀ ਹੁਣ ਗਿੱਧਾ ਵੀ ਪਾਉਣਾ ਸੀ।
ਹਾਂ ਹਾਂ, ਅੱਛਾ,
ਬਾਅਦ ਚ ਕਹਿੰਦੇ ਮੁੰਡੇ ਰੌਣਕ ਰੌਣਕ ਮੇਲਾ ਬਹੁਤ ਹੁੰਦਾ।
ਮਾਸੀ, ਮਾਸੀ।
ਮਾਸੀ ਦੀ ਗੱਲ ਕਰਦੇ ਆ।
ਅੱਛਾ।
ਉਹ ਉਹਦਾ ਫਿਰ ਰੌਣਕ ਬੰਨੀ ਬਹੁਤ ਆ, ਸਾਡੀ ਰਿਸ਼ਤੇਦਾਰ ਨਹੀਂ, ਸਾਡੀ ਭੈਣ ਆ ਉਹ
ਹਾਂ, ਭੈਣ ਭਾਈ
ਹਾਂਜੀ ਹਾਂ।
ਭਾਂਬਰੀ ਤੋਂ।
ਕੋਲੇ ਪਿੰਡ
ਨਹੀਂ ਨਹੀਂ ਸਹੀ।
ਹੂੰ
ਇਹ, ਹਾਂ, ਨਾਲ ਕੋਲੇ ਆ।
ਅੱਛਾ ਅੱਛਾ ਜੀ, ਅੱਛਾ ਲਾ ਗਏ ਆ ਜੀ, ਠੀਕ ਹੈ ਠੀਕ ਹੈ ਜੀ।
ਵਿੱਕੀ ਤੇ ਲੱਗਿਆ ਤਵਾ ਚੰਗਾ ਉੱਥੇ ਫਿਰ
ਹਾਂ, ਭਾਬੀ ਨੇੜੇ।
ਅੱਛਾ ਜੀ।
ਕਹਿੰਦੀ ਬੋਲ, ਮੈਂ ਹੁਣ ਆਪਣੇ ਪੇਕਿਆਂ ਦੇ ਆਈ ਹੋਈ ਆ।
ਹਾਂ।
ਹਾਂ, ਵਿੱਕੀ ਘੇਰ ਲਿਆ ਫਿਰ ਇਹਨਾਂ ਨੇ,
ਆ ਕੇ ਵਿੱਕੀ ਨੂੰ ਚੰਗੀ ਤੇ
ਲਿਆਓ ਗਲਾਸ ਫੜਾ ਦੋ।
ਗੱਲਾਂ ਦੇਖ ਕੇ ਘੇਰ ਲਿਆ ਇਹਨਾਂ ਨੇ ਵੀ ਭਾਈ ਹੈ ਤਾਂ ਨਾਲ।
ਗੱਲਾਂ ਹੋਈ ਕੇ ਘੇਰ ਲਈ।
ਉਹ ਮੈਨੂੰ ਕਹਿੰਦਾ ਤੂੰ ਮੇਰੀ ਮਦਦ ਕਰ, ਮੈਂ ਕਿਹਾ ਮੈਂ ਦੋ
ਹਾਂਜੀ।
ਹਾਂ, ਮੈਂ ਕਿਹਾ ਤੂੰ, ਹਾਂ ਭਾਈ, ਮੈਂ ਫਸ ਗਿਆ
ਪਾਸੇ ਆ, ਮੈਂ ਦੋ ਪਾਸੇ ਆ ਹੁਣ।
ਹਾਂ।
ਮਦਦ ਵਾਲਾ ਤਾਂ ਮੈਂ ਤਾਂ ਨਾ ਫਿਰ ਉਹ ਮੈਂ ਹੁਣ ਘਰ ਰਹਿ ਗਿਆ ਕੰਮ।
ਬਿਲਕੁਲ ਬਿਲਕੁਲ।
ਵਧੀਆ ਸਰ।
ਸਾਡੀ ਉਹਨੂੰ ਚਾਹੇ ਤੇਲ ਪਾ ਉਹ ਚਾਹੇ ਆਪਣੀ ਜਮਾ ਕਰ,
ਨਹੀਂ, ਜੌਬ ਜੌਬ ਵੀ ਕਰਦੇ ਫਿਰ ਤਾਂ ਫਿਰ ਤਾਂ ਜ਼ਰੂਰੀ ਹੈ, ਵਿਦਆਊਟ ਜੌਬ ਹੁੰਦੇ ਫਿਰ ਨਹੀਂ ਤਾਂ।
ਚਾਹੇ ਚਾਹੇ ਜਮਾ ਕਰਨਾ ਉਹ ਉਹ
ਜੌਬ ਥੋੜੀ ਕਰਦੀ ਵੀ ਜੀ ਇੰਨੀ ਨਹੀਂ ਕਰਦੀ।
ਅੱਛਾ ਅੱਛਾ, ਕ- ਅਜੇ ਪਾਰਟ ਟਾਈਮ ਹੈ।
ਇਹ ਤਾਂ ਚਲੋ ਪਾਰਟ ਟਾਈਮ ਹੈ,
ਹਾਂਜੀ।
ਸੌਰੀ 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 ਸੌਰੀ।
ਹਾਂ, ਤਿੰਨ ਚਾਰ ਘੰਟੇ
ਬਾਕੀ ਤਾਂ ਪੜ੍ਹਾਈ ਹੈ ਵੀ ਪੜ੍ਹਾਈ ਕਰ ਆਪਣੀ।
ਠੀਕ
ਸ਼ਾਮ ਚਲੇ ਜਾਂਦੀ ਆ, ਆਪਣਾ
ਤੇ ਸ਼ਨੀਵਾਰ
ਠੀਕ ਠੀਕ ਠੀਕ।
ਕਰਕੇ ਘੰਟੇ ਆ ਜਾਂਦੀ ਘਰਾਂ ਦਾ।
ਅ, ਸ਼ੁੱਕਰਵਾਰ, ਸ਼ਨੀਵਾਰ ਹਨਾ, ਐਤਵਾਰ, ਤਿੰਨ ਦੋ ਦਿਨ
ਬਸ ਦੋ ਤਿੰਨ ਦਿਨ ਹੁੰਦੇ ਆ।
ਉੱਥੇ ਤਾਂ ਮੇਰੇ ਖਿਆਲ ਚ ਤੁਹਾਡੀ ਏਜ ਵੀ ਮੈਂ ਕਹਿੰਦਾ ਪੰਦਰਾਂ ਸਾਲ ਤੋਂ ਹੀ ਲੱਗ ਜਾਂਦੇ ਬੱਚੇ ਜੌਬ ਤੇ
ਹਾਂਜੀ ਵੀਰ ਜੀ,
ਪੰਦਰਾਂ
ਨਾ ਵਿੱਚ ਨਾ।
ਹਾਂਜੀ ਹਾਂ।
ਕੰਮ ਕੰਮ ਪੰਦਰਾਂ ਸਾਲ ਤੋਂ ਕੰਮ ਆਉਂਦਾ,
ਹਾਂ, ਥੋੜਾ ਬਹੁਤਾ ਕੋਈ ਲਿਮਟ ਦੇ ਵਿੱਚ ਵੀ ਇੰਨਾ ਕੁ ਟਾਈਮ, ਘੰਟੇ ਕੁਛ,
ਹਾਂ,
ਵੀਹ ਘੰਟੇ।
ਹੂੰ, ਵੀਹ ਘੰਟੇ।
ਸਾਰੇ ਨਿਆਣੇ, ਮੇਰੇ ਤਿੰਨੇ ਕੁੜੀਆਂ ਜਿਵੇਂ ਜਦੋਂ ਚੌਦਾਂ ਪੰਦਰਾਂ
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਇਹ ਗੱਲ ਹੈਗੀ ਹੈ।
ਇਸ ਗੱਲ ਨੂੰ ਗਵਰਨਮੈਂਟਾਂ ਦਾ ਵਧੀਆ ਕਾਨੂੰਨ ਹੈ।
ਸਾਲ ਦੀਆਂ ਹੋ ਗਈਆਂ, ਬਸ ਵਿਚਾਰੀਆਂ ਨੂੰ ਕੋਈ ਪੈਸਾ ਨਹੀਂ ਦਿੱਤਾ ਇਹਨੂੰ।
ਹਾਂਜੀ।
ਬਿਲਕੁਲ
ਉਹਨਾਂ ਨੂੰ ਇਸ ਤਰ੍ਹਾਂ ਹੀ ਬੱਚਾ
ਆਪਣਾ ਆਪਣਾ ਨਿਆਣਿਆਂ ਨੇ ਆਪ।
ਉਹਦੇ ਉਧਰ ਨੂੰ ਤੁਰੂਗਾ ਵੀ।
ਬਿਜ਼ੀ ਰਹੂਗਾ, ਕਿਸੇ ਪਾਸੇ ਨੂੰ ਜਾਵੇ ਨਾ, ਹੋਰ ਪਾਸੇ ਨੂੰ ਉਹਦਾ ਧਿਆਨ ਹੋਵੇ ਮੈਂ ਚੌਵੀ
ਹਾਂ,
ਹਾਂ,
ਘੰਟੇ ਕੰਮ ਕਰਨਾ, ਦਿਮਾਗ ਫਿੱਟ ਹੁੰਦਾ।
ਨਾਲੇ ਪੈਸੇ ਕਮਾਉਣ ਵੱਲ ਨੂੰ ਉਹਦਾ ਦਿਮਾਗ ਫਿੱਟ ਹੋ ਜਾਵੇ।
ਹੁਣ ਇਹ ਹੈ, ਜੇ ਪੰਦਰਾਂ ਜਿਹੜੀ ਇਹ ਤੋਂ ਵੱਡੀ ਸੀਗੀ, ਇਹ
ਹਾਂ, ਜਦ ਹਸਪਤਾਲ ਦੀ ਹੋਈ
ਜੀ
ਉਹਨੇ ਪੰਦਰਾਂ ਸਾਲ ਦੀ ਟੈਕਸ ਜਮ੍ਹਾਂ ਕਰਦੀ ਸੀ ਉਹ।
ਮੇਰੀ ਪਿਛਲੀ ਹੋਈ ਇਹ
ਜੀ, ਫੇਰ ਹਾਂ।
ਉਹਨੇ ਜਦੋਂ ਆਈ ਉਹ ਕੰਮ ਤੇ ਲੱਗੀ ਨਾ ਪਾਰਟ ਟਾਈਮ ਵੀ,
ਅਹ ਮੈਨੂੰ ਹਜ਼ਾਰ ਲੱਖ ਰੁਪਇਆ ਮਿਲਿਆ ਤਾ।
ਹਾਂਜੀ,
ਉਹ ਕਹਿੰਦੀ ਮੈਂ ਪੇਪਰਾਂ 'ਚ ਕੰਮ ਕਰਨਾ, ਮੈਂ ਕੋਈ ਕੁਛ ਉੱਦਾਂ ਨਹੀਂ ਕਰਦਾ ਕਿ ਕੈਸ਼
ਤੇ
ਬਿਲਕੁਲ,
ਕੈਸ਼ ਨਹੀਂ ਲੈਣੇ ਮੈਂ।
ਉਹ ਸਾਰੀ ਉਹ ਦਿੰਦੇ ਆ ਹਸਪਤਾਲ
ਹਾਂ ਠੀਕ ਹੈ
ਉਹਦਾ ਟੈਕਸ ਉਹਦਾ ਉਤਰਦਾ ਜਦੋਂ ਨੂੰ ਉਹਨੇ ਹੁਣ ਪੰਜ ਜੇ ਤੀਹ ਸਾਲ ਟੈਕਸ ਉਤਾਰਨਾ ਉਹਨੇ,
ਪੈਸੇ ਬਣਾ ਦੇ ਮਹੀਨੇ ਬਾਅਦ ਪੈਸੇ
ਜੀ,
ਅੱਠ ਸਾਲ ਤੋਂ ਅੱਠ ਦਸ ਸਾਲ ਲੱਗ ਗਏ ਉਹਦੇ,
ਨਿਕਲ ਗਏ।
ਫਿਰ ਅਠਾਰਾਂ ਸਾਲ ਦੇ ਨਿਆਣਾ
ਹਾਂ
ਚਾਹੇ ਥੋੜਾ ਹੀ ਉਤਰਦਾ, ਉਹ ਗਵਰਨਮੈਂਟ ਨੂੰ ਟੈਕਸ ਦੇ ਰਹੀ ਹੈ।
ਤਿੰਨਾਂ ਨੂੰ ਕੁੜੀਆਂ ਨੂੰ ਮੇਰਾ ਪੈਸੇ ਆਏ ਹੋਏ।
ਉਹਨੇ ਪੈਨਸ਼ਨ ਵਾਲੇ ਨਾਲ ਚੜ੍ਹਦੀ ਉਮਰ
ਹਾਂ ਹਾਂ ਹਾਂ
ਮੇਰਾ ਵੀ ਇਹ
ਹਾਂ, ਇਹ ਹੈ ਨਾ ਗੱਲ ਸਾਰੀ।
ਉਹਦੀ ਪੈਨਸ਼ਨ ਪੂਰੀ ਹੋਣੀ ਚੜ੍ਹਦੀ ਉਮਰ।
ਇਹ ਸਹੀ ਗੱਲ ਹੈ, ਇਹ ਵੀ ਦੇਖਦੇ ਹਾਂ। ਫਿਰ ਜਦ ਪਾਰਟ ਟਾਈਮ ਫਿਰ ਕਰ ਸਕਦੇ ਕਿਤੇ ਜੌਬ ਕਰਨੀ ਹੋਵੇ ਮਰਜ਼ੀ।
ਉਹ ਤਾਂ ਮੈਡਮ ਕਰਦੇ ਨੇ ਹੁਣ, ਮੈਂ ਪੈਨਸ਼ਨ ਤੇ ਆ।
ਹਾਂ, ਪੈਨਸ਼ਨ ਜੀ, ਬਿਲਕੁਲ ਠੀਕ ਹੈ।
ਇਹ ਵੀ ਗੱਲ ਠੀਕ ਹੈ।
ਇੱਥੇ
ਦੇਖਣ ਵਾਲੀ ਗੱਲ ਤਾਂ
ਜਦੋਂ ਮਾਰੇ ਛੋਟੀ ਹੁੰਦੀ ਸੀ, ਦੁੱਧ ਨਹੀਂ ਪੀਂਦੀ ਸੀ, ਸੌਣ ਨੂੰ ਵੀ ਬੈੱਡ ਤੇ ਖੂੰਜੇ ਤੇ ਬਹਿ ਕੇ ਛਾਲਾਂ ਮਾਰਨੀਆਂ
ਉਹ ਨਹੀਂ ਕੋਈ ਰੁਕਾਵਟ ਹੈਗੀ ਵੀ ਪੈਨਸ਼ਨ ਵਾਲਾ ਬੰਦਾ ਕੰਮ ਕਰ ਸਕਦਾ ਹੁਣ। ਪਹਿਲਾਂ ਨਹੀਂ ਸੀ।
ਗਵਰਨਮੈਂਟ ਨੇ ਟੈਕਸ ਤਾਂ ਹੁਣ
ਕਿੰਨੇ ਡੇਢ ਘੰਟੇ ਬਾਅਦ
ਉਹਨਾਂ ਨੇ
ਲਗਾਇਆ ਵੀ ਇੰਨਾ ਟਾਈਮ ਟੈਕਸ ਚਾਹੀਦਾ ਤੁਹਾਨੂੰ।
ਸੁੱਤੀ ਹੋਣੀ, ਗਿਆਰਾਂ ਸਾਢੇ ਗਿਆਰਾਂ ਵਜਾਉਂਦੀ ਸੀ ਰਾਤ ਨੂੰ, ਉਹ ਵੀ ਔਖਾ ਟਾਈਮ ਸੀ।
ਉਹਨਾਂ ਨੇ ਜਿੰਨਾ ਤੂੰ ਕੰਮ ਕਰਨਾ ਹੈ, ਜਿਹੜਾ ਤਾਂ ਹੈਗਾ ਤੇਰਾ ਮਤਲਬ ਟੈਕਸ ਕੋਡ,
ਬਹੁਤ ਪੈ ਗਿਆ ਉਹ ਤਾਂ ਸੋਚ ਕੇ ਹੁਣ।
ਟੈਕਸ ਕੋਡ
ਉਹ ਬੰਦ ਕਰਦਾ। ਉਹ ਉਹਦਾ ਨਹੀਂ ਉਹਨਾਂ ਨੇ ਲੈਣਾ ਹੈਗਾ ਤੇਥੋਂ ਪੈਸਾ ਕੋਈ ਵੀ। ਜਿਹੜਾ ਤੂੰ ਓਵਰ ਕਰਨਾ ਵੀਹ ਘੰਟੇ ਤੋਂ ਵੱਧ ਕੰਮ, ਵੱਧ ਟਾਈਮ, ਉਹਦੇ ਚੋਂ ਤੇਰਾ ਟੈਕਸ ਲੈਣਾ ਉਹਨਾਂ
ਓਕੇ।
ਕਿਹੜੀ?
ਟੈਕਸ ਉਹਨਾਂ ਪੈਸੇ ਚੋਂ ਟੈਕਸ ਕੱਟਣਾ। ਜਿਹੜਾ ਜਿਹੜਾ ਗਵਰਨਮੈਂਟ ਰੇਟ ਆ ਬਾਰਾਂ ਹਜ਼ਾਰ ਸੱਤ ਸੌ ਪਾਉਂਡ
ਗਏ ਹੋਇਆ
ਹੂੰ
ਸਾਲ ਦਾ।
ਬਾਰਾਂ ਹਜ਼ਾਰ ਸੱਤ ਸੌ ਪਾਉਂਡ ਹਰ ਬੰਦੇ ਤੇ ਲੈਣਾ ਹੀ ਲੈਣਾ।
ਨਹੀਂ, ਉਹਦਾ ਉਹਦੇ ਪਰ ਉਹਦੇ ਪਰ ਟੈਕਸ ਨਹੀਂ ਹੈਗਾ।
ਛੋਟੇ ਵੱਡੇ। ਹਾਂ, ਅੱਛਾ, ਜਿਵੇਂ ਉਰੇ ਛੇ ਸੱਤ ਲੱਖ ਤੱਕ ਹੋਈ।
ਹਾਂ, ਉਹਦੇ ਤੇ ਟੈਕਸ ਨਹੀਂ ਹੈਗਾ।
ਹਾਂ ਹਾਂ, ਉਹ ਤੇ ਬਾਅਦ ਉਹਦੇ
ਜਿਹੜਾ ਉਦੋਂ ਓਵਰ ਮੇਰਾ ਹੋਊਗਾ
ਮੰਮੀ ਗਾਲ ਵੀ ਘੱਟ
ਫਿਰ
ਉਹਦੇ ਪਰ
ਕੱਢਦੀ ਆ, ਮੈਂ ਵੀ ਘੱਟ।
ਸਾਰੇ ਪਰ ਟੈਕਸ ਲੱਗ ਜਾਣਾ ਜੇ ਓਵਰ ਹੋ ਗਿਆ ਨਾ।
ਨਹੀਂ, ਸਾਰੇ ਨਹੀਂ, ਉਹ ਉਹ ਸਾਲ ਉਹ ਹਾਂ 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 ਹਾਂ, ਉਹਦੇ ਟੈਕਸ।
ਜਿੰਨਾ ਓਵਰ ਵਾਲਾ ਮੰਨ ਲਓ ਉਹਦੇ ਉੱਪਰ ਵਾਲਾ ਹਜ਼ਾਰ ਦੋ ਹਜ਼ਾਰ ਜੋ ਵੀ ਆ, ਉਹਦੇ ਪਰ ਟੈਕਸ ਲੱਗਣਾ ਨਾ। ਠੀਕ।
ਅੱਛਾ, ਤਾਂ ਤੁਸੀਂ ਪਛਾਣ ਹੀ ਨਹੀਂ ਹੋਏ ਹੋਏ ਐ ਮੋਟੇ ਦੇਖੀ, ਜਮਾ ਹੀ ਪਤਲੇ
ਹੁਣ ਸਾਡੀ ਯਾਰ ਇੱਥੇ ਸਾਡੇ ਬਾਰਾਂ ਘੰਟੇ ਦੀ ਸ਼ਿਫਟ ਹੈ
ਹੂੰ
ਪਏ।
ਮੇਰੀ, ਇਹਦੇ ਵਿੱਚ ਹਰੇਕ ਮਹੀਨੇ 'ਚ।
ਮੰਮੀ, ਕੁਛ ਲੱਗਦਾ?
ਹਾਂ, ਪਤਲੇ ਹੀ ਆ।
ਇਹ ਤਾਂ ਐਂ ਲੱਗਦਾ ਹੂਕ ਮਾਰਦੇ ਉੜ ਜੂਗੇ, ਇਹ ਤਾਂ ਮੋਟੇ ਦੱਸੀ ਜਾਂਦੇ ਆ।
ਕੌਣ?
ਵਿਆਹ ਵਾਲੀ ਫੋਟੋ ਤਾਂ ਹੈ ਅੰਮੀ ਨੇ ਆਪਦੀ ਸਵੇਰੇ ਵਾਲੀ।
ਮੈਂ ਕਿਹਾ ਕਿੰਨਾ ਦੇ ਵਿਆਹ ਦੀ।
ਹਾਂ,
ਪਤਲੀ ਹੋ ਆ, ਕਿੱਥੇ ਮੋਟੀ?
ਉਹ ਕਿਤੋਂ ਵਾਲੀ ਫੋਟੋ ਹੁਣ ਲਈ ਜਾਂਦੇ ਸਾਲ ਬਾਅਦ।
ਦੇਖ ਲੈ ਕਿਹੜੇ ਹਾਂ ਕਿੱਥੇ ਤੇ ਕੱਢੀ ਇਹ।
ਉਹ ਵਿਆਹ ਦੀ ਨਹੀਂ, ਕਿਰਨਾਂ ਦੇ ਵਿਆਹ ਦੀ।
ਹਾਂ
ਅੱਛਾ, ਕਰਨਾ ਦੇ ਵਿਆਹ ਦੀ।
ਨਹੀਂ ਆ, ਆਪੇ ਪਤਾ ਹੀ ਹੁੰਦਾ ਵੀ ਕਿੱਦਾਂ ਦਾ ਹਾਂ।
ਪੱਗ ਬੰਨ੍ਹਦੇ ਆ, ਹਾਂ।
ਨਹੀਂ ਵੀ ਓਦਾਂ ਪਿੱਛੇ ਪੱਗ ਹੈਗੀ ਆ ਦੇਖੋ, ਦਾਦੀ ਪਾਲੀ ਜਾਂਦੇ ਸੂਟ ਤੇ ਲਾ
ਅੱਛਾ ਅੱਛਾ, ਚੱਲ ਕੋਈ ਨਹੀਂ,
ਪਹਿਲਾਂ ਕੁਛ
ਲੈਂਦੇ।
ਪੱਗਾਂ ਤਾਂ ਲੱਗ
ਹੋਰ ਰਿਵਾਜ ਨਹੀਂ ਤਾਂ ਜੀ ਚੱਲਦਾ ਪਾਪਾ, ਤੁਸੀਂ ਸਮਝੇ ਨਹੀਂ ਵੀ ਸੂਟ ਦੇਤਾ ਆਪਾਂ ਕੋਈ ਵੀ ਪੱਗ ਲਾ ਦਿੰਦੇ ਤੇ।
ਹੂੰ
ਮੈਂ ਆ ਜੀ।
ਹੁਣ ਇਹ ਨਵੇਂ ਰਿਵਾਜ ਸ਼ੁਰੂ ਹੋ ਗਏ ਵੀ ਉਹਦੇ ਨਾਲ ਦੀ
ਹਾਂ।
ਮੈਚਿੰਗ ਏ, ਮੈਚਿੰਗ।
ਉਹ ਪੱਗ ਦੇ ਦਿਓ। ਹਾਂ, ਵੀ ਜੇ ਅਗਲੇ ਨੇ ਪੱਗ ਬੰਨਣੀ ਬੰਨ ਲੂ, ਨਹੀਂ ਫਿਰ ਲੇਡੀਜ਼ ਦੇ ਲਾਈਨਿੰਗ ਨੂੰ ਕੰਮ ਆ ਜੂ।
ਹੂੰ।
ਹੂੰ
ਆਹ ਕੁਛ ਆ।
ਚਲੋ ਇਹ ਵੀ ਠੀਕ ਹੈ।
ਓਏ ਲੱਡੂ ਇਹ ਵਿੱਚ
ਕਿੱਥੇ ਚਾਚੂ? ਚਾਚੂ ਕਿੱਥੇ?
ਹਾਂ ਹੈ
ਹੁਣ ਹੋਇਆ ਕੁਛ।
ਦੇਖ ਲੈ ਨਾ, ਜਦ ਇਹ ਇਹ ਬਾਦਸ਼ਾਹੀ ਉਮਰ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ,
ਹਾਂਜੀ, ਟੈਨਸ਼ਨ।
ਸਹੀ ਗੱਲ ਆ ਜੀ, ਨਜ਼ਾਰੇ ਵਾਲੀ ਉਮਰ ਆ ਜੀ ਇਹ।
ਨਹੀਂ ਪਤਾ ਨਹੀਂ। ਹਾਂ
ਜਦ ਜੀ ਕਰਾ ਸੌ ਲੈਣਾ, ਜਦ ਜੀ ਕਰਾ ਰੋਣਾ, ਜਦ ਜੀ ਕਰਾ ਖੇਲਣਾ।
ਮੈਂ ਸਵੇਰੇ ਫਿਰਾਂ ਚਾਰ ਕੁ ਵਜੇ ਆਊ ਕੂਕਾ ਮਾਰ
ਬੈਠਣ ਲੱਗ ਗਿਆ ਹੁਣ ਆਊਗਾ ਉਹਨਾਂ ਦੀ ਤਿਆਰੀ ਆ, ਹੁਣ ਉਹਨਾਂ ਦੀ
ਲੱਗ ਹਾਂਜੀ ਹਾਂ।
ਆਈ ਕਰਦਾ।
ਤਿਆਰੀ
ਰੋਣ ਦੀ ਤਿਆਰੀ ਹੈ।
ਬੈਠਣ ਲੱਗ ਗਿਆ ਹੁਣ ਤਾਂ।
ਚਲੋ ਮੈਨੂੰ ਨਹੀਂ ਆਉਂਦੀ ਹੋਣੀ ਹਜੇ।
ਮੁੱਦੇ ਹੋ ਕੇ ਨਾ ਪਰੇ ਉਲਟੀਆਂ ਖਾ ਖਾ ਕੇ ਹੇਠਾਂ ਜਾਂਦਾ, ਪਲਟੀਆਂ ਖਾ ਖਾ ਕੇ।
ਹਾਂ
ਇੱਕ ਜਣਾ ਤਾਂ ਕੋਲੇ ਹੈ ਇਹਦੇ ਬਸ,
ਥੱਲੇ ਫਰਸ਼ ਸਾਡੇ ਬਹੁਤ ਕੁੱਤੇ ਰਹਿੰਦੇ ਨੇ।
ਹਾਂ, ਮੈਂ ਧਿਆਨ ਰੱਖਣਾ ਪੈਂਦਾ, ਧਿਆਨ ਰੱਖਦੇ ਆ।
ਸੁੱਤੇ ਪਏ ਨੂੰ ਵੀ ਛੱਡ ਨਹੀਂ ਸਕਦੇ ਇਹਨੂੰ ਕੱਲਾ ਉਰੇ।
ਹਾਂ
ਪਾਣੀ ਪੂਣੀ ਜ਼ਿਆਦਾ ਪੀਆ ਕਰ।
ਬਾਹਰ ਦੀ ਜੰਮੀ ਜੰਮੀ ਹੋਈ ਇੱਥੋਂ ਦੀ।
ਹਾਂ, ਇਹ ਤਾਂ ਬੋਲ ਦੇ ਗੱਲਬਾਤ ਕਰੇ ਤੇ ਪਤਾ ਲੱਗਦਾ ਫਿਰ।
ਮਿਕਸ ਅਪ, ਮਿਕਸ ਅਪ ਆ।
ਮਿਕਸ ਹੋ ਜਾਂਦੀ ਹੈ।
ਉਧਰ ਬਹੁਤ ਹਾਸੇ ਜਦੋਂ ਪਹਿਲੇ ਦਿਨ ਆਇਆ ਰੋਡੇ ਘਰੇ ਆਪਣੇ ਉਧਰ ਆਇਆ ਸੀ।
ਹਾਂ ਹਾਂ,
ਇਹਦੇ ਪਤਾ ਕੀ ਆ, ਕਹਿੰਦੀ ਕਹਿੰਦੀ ਤਾਂ ਬਹੁਤ ਤੱਤੀ ਹੈ ਨਾ ਮਾ- ਮਾਸੀ ਤੇਰੀ ਹੱਸ ਹੱਸ ਦੂਰ ਹੈ।
ਤਤੀ। ਹਾਂ
ਕੀ ਕਿਹਾ?
ਹਾਂ
ਕਹਿੰਦੀ ਕੀ ਕਿ ਦੁਬਾਰੇ ਪੁੱਛੀ, ਦੁਬਾਰੇ ਦੱਸੀ।
ਹਾਂ, ਗਰਮ ਤੱਤੀ ਉਹਦੀ ਭਾਸ਼ਾ ਹੈ ਤੱਤੀ ਚਾਹ।
ਹੂੰ। ਪੰਜਾਬੀ ਹੈ ਉਹਨਾਂ ਕਿ ਸਿੱਖੀ ਆ ਪਿਓਰ ਬੋਲਣੀ।
ਹਾਂ ਹਾਂ, ਸਹੀ ਹੈ, ਸਹੀ ਹੈ, ਇਹ ਤਾਂ ਗੱਲ ਹੈ।
ਠੀਕ ਆ।
ਆਪਣੇ ਸਾਰੇ ਨਿਆਣੇ ਕਿੰਨੇ ਤਿੰਨ ਤਿੰਨ ਤਿੰਨ
ਇਹ ਬਹੁਤ ਅ, ਜਿੰਨੇ ਵੀ ਫੋਰਨਰ ਹੈਗੇ ਆ, ਇਸ ਚੀਜ਼ ਤੇ ਜ਼ਰੂਰ ਗੌਰ ਕਰਦੇ ਨੇ ਵੀ ਸਾਡੇ ਬੱਚੇ ਵੀ ਜਿਹੜੀ ਸਾਡੀ ਮਾਤਰ ਭਾਸ਼ਾ ਉਹਨੂੰ ਜ਼ਰੂਰ ਸਹੀ ਢੰਗ ਨਾਲ ਬੋਲਣ।
ਬਿਲਕੁਲ ਬਿਲਕੁਲ।
ਸਪੈਸ਼ਲ ਗੌਰ ਕੀਤੀ ਜਾਂਦੀ ਹੈ।
ਖਾਸ ਕਰਕੇ ਸਭ ਤੋਂ ਸਭ ਤੋਂ ਜ਼ਿਆਦਾ ਨੇ ਜਿਹੜੇ ਯੂਰਪ ਚ ਰਹਿੰਦੇ, ਇੰਗਲੈਂਡ ਚ ਨੇ।
ਹਾਂ, ਸਾਡੇ
ਇੰਗਲੈਂਡ ਵਾਲੇ ਤਾਂ ਉਹ ਤਾਂ ਉਹਨਾਂ ਨੂੰ ਅਹ, ਬਹੁਤ ਘੱਟ ਬੋਲਦੇ ਨੇ।
ਜੀ।
ਉਹਨਾਂ ਨੂੰ ਅਹ, ਪੰਜਾਬੀ ਬੋਲਣੀ ਬਹੁਤ ਘੱਟ ਆਉਂਦੀ ਹੈ, ਕਿਉਂਕਿ ਸਿਖਾਉਂਦੇ ਨਹੀਂ ਉਹ।
ਜੀ।
ਮਾਂ ਬਾਪ ਜੇ ਬੋਲਣਗੇ ਤਾਂ ਹੀ ਨਿਆਣੇ ਸਿੱਖਣਗੇ।
ਉਹ ਤੁਹਾਡੀ ਗੱਲ ਠੀਕ ਆ।
ਹੁਣ ਅੰਗਰੇਜ਼ੀ ਅੰਗਰੇਜ਼ੀ ਤਾਂ ਇਹਨਾਂ ਦੀ ਅਹ, ਭਾਸ਼ਾ ਹੈਗੀ ਹੈ ਤੇ ਪੜ੍ਹਨੀ ਇਹਨਾਂ ਨੇ ਉੱਥੇ ਸਿੱਖਣੀ ਹੈ।
ਉਰੇ ਉਰੇ ਸਿਸਟਮ ਕਿਆ ਹੈ, ਉਰੇ ਹੁਣ ਰੋਂਗ ਹੁੰਦਾ ਜਾ ਰਿਹਾ ਹੈ, ਕਿਉਂਕਿ ਸਕੂਲਾਂ ਦੇ ਵਿੱਚ ਮੀਡੀਅਮ ਹਿੰਦੀ ਹੋ ਚੱਲੇ ਤੇ ਇੰਗਲਿਸ਼ ਸਕੂਲਾਂ ਦੇ ਵਿੱਚ ਲਾਉਂਦੇ ਆ, ਉਹ ਬੱਚੇ ਆ ਕੇ ਫਿਰ ਮੈਡਮ ਹਿੰਦੀ, ਇਹ ਬੇਟਾ ਐਸੇ, ਇਹ ਬੇਟਾ ਵੈਸੇ, ਪਰ ਉਹ ਉੱਕਣੇ ਵੀ ਆਣੇ ਘਰ ਘਰ ਵੀ ਕਰਦੇ ਆ ਕਿ ਕਿਉਂਕਿ ਐ ਬੱਚੇ ਨੇ ਸਵੇਰੇ ਉੱਠਦੀ ਸਾਰੇ ਸਿਰ ਵਿੱਚ ਝਿੜਕਾਂ ਹੀ ਸਿੱਖਣਾ ਨਾ, ਝਿੜਕਾਂ ਹੀ, ਤੂੰ ਉੱਠਦਾ ਨਹੀਂ, ਤੂੰ ਮਰ ਜਾ, ਤੂੰ ਕਰ ਜਾ, ਤੂੰ ਨਹਾਉਂਦਾ ਨਹੀਂ, ਤੂੰ ਬੁਰਸ਼ ਨਹੀਂ ਕਰੀ, ਐਨੀਆਂ ਇੱਕ ਗੱਲਾਂ ਸੁਣਨੀਆਂ।
ਆਪਣੇ ਕਰਦੇ ਆ। ਸਹੀ ਗੱਲ ਹੈ।
ਉਹਦੇ ਬਾਅਦ ਸਕੂਲ ਚੱਲਣਾ, ਉੱਥੇ ਫਿਰ ਦੂਏ ਤਰ੍ਹਾਂ ਚੱਲ ਜਾਂਦਾ ਛੇ ਸੱਤ ਘੰਟੇ।
ਉੱਥੇ ਫੇਰ ਉਹੀ
ਉਹਦੇ ਬਾਅਦ ਜਦ ਫੇਰ ਮੁੜ ਕੇ ਆਉਣਾ, ਜਦ ਨੂੰ ਆਉਂਦੇ ਨੂੰ ਫਿਰ ਇੱਕ ਵਾਰ ਦੋ ਵਾਰ ਲਾਡ ਜਾ ਹੋਣਾ, ਚੱਲ ਟਿਊਸ਼ਨ ਚੱਲ ਆਏ।
ਹਿੰਦੀ।
ਉਹਦੇ ਬਾਅਦ ਖੇਲਣ ਨੂੰ ਰੋਕਣ ਲੱਗ ਜਾਣਾ, ਫਿਰ ਉਹ ਮੂੰਹ ਜਿਹਾ ਫੁਲਾ ਕੇ ਬੈਠਾ ਰਹਿਣਾ। ਕੱਲ ਬੋਲ ਹੁੰਦਾ, ਬੋਲ ਨਹੀਂ ਹੁੰਦਾ, ਦੱਸਣਾ ਵੀ ਸਾਡੇ ਘਰ ਦਾ ਪਤਾ ਵੀ ਨਹੀਂ ਲੱਗਦਾ ਹੈਗਾ।
ਇਹ ਹੁਣ ਫਰਕ ਪਿਆ, ਪਹਿਲੀਆਂ ਦੇ ਵਿੱਚ ਤੁਸੀਂ ਵੀ ਪੜ੍ਹੇ ਹੋ, ਉਦੋਂ ਵੀ ਹਿੰਦੀ ਹਿੰਦੀ ਪੰਜਾਬੀ ਇੰਗਲਿਸ਼ ਇੰਗਲਿਸ਼ ਚੱਲਦੀ ਸੀ।
ਹਾਂ, ਨਹੀਂ ਜਦ ਹਾਂ ਚੱਲਦੀ ਸੀ, ਨਹੀਂ ਮੀਡੀਅਮ ਮੀਡੀਅਮ ਸਾਡੇ ਵਾਲਾ ਹੈਗਾ ਤਾਂ ਪੰਜਾਬੀ ਵਾਲਾ।
ਤੁਹਾਡਾ ਕਿਹੜੇ ਫਰਕ ਪਿਆ ਕੋਈ?
ਹੁਣ ਇੰਗਲਿਸ਼ ਮੀਡੀਅਮ ਦੇ ਵਿੱਚ ਐਂ ਹੁੰਦਾ ਵੀ ਸਾਡੇ ਰਿਜ਼ਲਟ ਬੱਚਿਆਂ ਦੇ ਸਹੀ ਆਉਣ, ਬੱਚੇ ਜਦੋਂ ਬਾਹਰ ਜਾ ਕੇ ਬੋਲਣ ਤਾਂ ਉਹਦੀ ਇੱਕ ਅਲੱਗ ਲੈਂਗੁਏਜ ਚੱਲੇ, ਵੀ ਸਾਡੇ ਬੱਚੇ ਦਾ ਤੇ ਇੱਕ ਸਰਕਾਰੀ ਸਕੂਲ ਵਾਲੇ ਬੱਚੇ ਦੇ ਵਿੱਚ ਕੀ ਕੰਪੈਰੀਜ਼ਨ ਹੋਵੇ ਤਾਂ ਉੱਥੇ ਪਤਾ ਲੱਗੇ ਉਹਦੀ ਬੋਲੀ ਤੇ ਉਹਦੇ ਪਹਿਰਾਵੇ ਤੇ ਆਹ ਸਿਸਟਮ ਚੱਲਿਆ ਹੋਇਆ। ਗੱਲ ਕੁਝ ਵੀ ਨਹੀਂ।
ਪਰ ਇਹ ਇਹ ਇਹਦੇ ਇਹਦੇ ਇਹਦਾ ਨੁਕਸਾਨ ਤਾਂ ਸਾਨੂੰ ਆ ਪੰਜਾਬ ਪੰਜਾਬੀਆਂ ਨੂੰ।
ਦੇਖੋ, ਗਵਰਨਮੈਂਟ ਸਕੂਲ ਦੇ ਵਿੱਚ ਨੁਕਸਾਨ ਸਾਨੂੰ ਆ। ਮੇਰੀ ਗੱਲ ਮੇਰੀ ਗੱਲ ਸਮਝੋ, ਪਤਾ ਕੀ ਆ, ਇੱਕ ਸਟੇਟਸ ਬਣ ਗਿਆ ਮੇਰਾ, ਦੇਖਦਾ ਮੇਰਾ ਬੜਾ ਮਕਾਨ ਆ, ਬੜੀ ਗੱਡੀ ਹੈ ਮੇਰਾ।
ਹਾਂਜੀ ਹਾਂਜੀ,
ਉਹੀ ਜੇ ਮੈਂ ਸਰਕਾਰੀ ਸਕੂਲ 'ਚ ਬੱਚੇ ਲਾਵਾਂ, ਉਹੀ ਗੱਲਾਂ ਕਰੀਆਂ ਆ।
ਸਹੀ ਹੈ।
ਮੇਰੇ ਟੱਬਰ ਜੈਸਮੀਨ ਦੇ ਮੰਮੀ ਨੇ ਲੈ ਇੱਥੇ ਲਾਉਣਾ ਮੈਂ ਨਿਆਣਾ ਉੱਥੇ ਦਾ ਮ- ਉਹ ਕਹਿਣ ਲੱਗ ਗਏ ਸਰਕਾਰੀ ਸਕੂਲ, ਉਹ ਬਈ ਨਿਆਣੇ ਨਿਆਣੇ ਲੱਗੇ ਵੇ ਉੱਥੇ ਤੇ ਕਿਆ ਸਿੱਖ ਕੇ ਆਉਂਗੇ ਉਹਨਾਂ ਕੋਲ ਤੇ
ਮੈਂ ਮੈਂ ਵੀ ਸੁਣਿਆ ਗੱਲ ਇਹ ਏਦਾਂ ਕਰਦੇ ਆ ਕਰਦੇ ਆ ਲੋਕ, ਕਰਦੇ ਆ ਲੋਕ ਬਹੁਤ ਏਦਾਂ ਕਰਦੇ।
ਕਹਿੰਦੇ ਕਹਿੰਦੇ ਨੇ ਇੱਕਣਾ। ਪਰ ਮੈਂ ਫਿਰ ਵੀ ਜੈਸਮੀਨ ਵੀ ਗੌਰਮੈਂਟ ਸਕੂਲ 'ਚ ਪੜ੍ਹਾਈ ਹੈ, ਕਰਨ ਵੀ ਮੇਰਾ ਗੌਰਮੈਂਟ ਸਕੂਲ 'ਚ ਪੜ੍ਹਦਾ, ਮੈਂ ਵੀ ਉੱਥੇ ਹੀ ਪੜ੍ਹਿਆ। ਮੈਂ ਮੈਂ ਨਹੀਂ ਆਪਣੇ ਆਪ ਨੂੰ ਕਿਸੇ ਤੋਂ ਘੱਟ ਸਮਝਦਾ। ਮੇਰੇ ਕੋਲ ਇੰਗਲਿਸ਼ ਵੀ ਵੈਸੇ ਗੱਲ ਕਰਦੇ ਇੱਕ
ਅਸੀਂ ਵੀ ਪੰਜਾਬੀ ਚ ਪੜ੍ਹੇ ਗੌਰਮੈਂਟ ਸਰਕਾਰੀ ਸਕੂਲ ਚ।
ਹੂੰ ਹੂੰ।
ਸਰਕਾਰੀ ਚ ਪੜ੍ਹੇ ਮੈਂ ਪਹਿਲਾਂ ਪ੍ਰਾਇਮਰੀ ਆਪਣਾ ਪੰਜਵੀਂ ਤੱਕ ਹੁੰਦਾ ਤਾ, ਫਿਰ ਹਾਈ ਸਕੂਲ ਚਲੇ ਗਏ।
ਆ ਗੌਰਮੈਂਟ ਸਕੂਲ ਦੇ ਵਿੱਚ ਚੱਕਰ ਇਹ ਵੀ ਹੈਗਾ ਵੀ ਉੱਥੇ ਕੁਆਲੀਫਾਈਡ ਟੀਚਰ ਹੋਣਗੇ,
ਅਸੀਂ ਤਾਂ ਛੋਟੇ ਹੁੰਦੇ ਹੀ ਬਸ ਪ੍ਰਾਈਵੇਟ ਲਾਤੇ, ਸਰਕਾਰੀ ਚ ਲਾਤੇ, ਸਰਕਾਰੀ ਚ ਪੜ੍ਹੇ ਮੈਂ।
ਇਹ ਚੀਜ਼ ਆ, ਪੜ੍ਹੇ ਲਿਖੇ ਜਿਨ੍ਹਾਂ ਨੇ ਐਨ ਪੂਰੇ ਮਤਲਬ ਟੈਸਟ ਦੇ ਕੇ ਨਿਕਲ ਕੇ ਆਏ ਆ।
ਸਰਕਾਰੀ ਵੀ ਅਸੀਂ ਸਰਕਾਰੀ ਚ ਕੁੜੀਆਂ ਵੀ ਮੁੰਡੇ ਵੀ।
ਜਿਹੜੇ ਸਕੂਲ ਦੇ ਪ੍ਰਾਈਵੇਟ ਹੈ, ਇਹਨਾਂ ਦੇ ਵਿੱਚ ਕਿਆ ਸਿਸਟਮ ਹੈ, ਪਲੱਸ ਟੂ ਫੇਲ ਹੈ ਕੋਈ ਕੋਈ ਪਲੱਸ ਟੂ ਪਾਸ ਬੱਚਾ ਹੈ, ਉਹਨੂੰ ਲਾਉਣਾ ਲਾਇਆ ਹੋਇਆ ਪੜ੍ਹਨ ਵਾਸਤੇ, ਉਹਦੇ ਕੋਲ ਕੀ ਤਜਰਬਾ ਹੈ, ਕੀ ਕੁਛ ਹੈਗਾ। ਉਹਨੂੰ ਅੱਜ ਨੌਕਰੀ ਹੋ ਕੇ ਮਿਲਦੀਆਂ ਨਹੀਂ ਹੈਗੀਆਂ ਉਨੀਆਂ ਵੀ ਬੰਦਾ ਆਪਣੇ ਜੋਗਾ ਹੋ ਜਾਵੇ।
ਮੈਂ ਮੈਂ ਤਾਂ ਜੀ ਸਾਗ ਮੈਂ ਤਾਂ ਸਾਗ ਸੂਗ ਖਿਲਾ ਕੇ ਮੈਡਮ ਨੂੰ ਪਾਸ ਹੋ ਜਾਂਦਾ ਜੀ।
ਅੱਗੇ ਇੱਦਾਂ ਉਹਨੇ ਵਾਰੀਆਂ ਬੰਨੀਆਂ ਹੁੰਦੀਆਂ ਮੈਡਮਾਂ ਨੇ, ਤੂੰ ਜਾਓ ਫਲਾਣਾ, ਤੂੰ ਦੁੱਧ ਲੈ ਕੇ ਆ, ਤੂੰ ਆਹ ਕਰ।
ਹਾਂ, ਆ ਲੱਸੀ ਅਹ,
ਹਾਂ, ਸਾਗ ਲੈ ਜਾਣਾ, ਲੱਸੀ ਲੈ ਲੈਣੀ।
ਹਾਂਜੀ, ਮੈਂ ਇੱਕ ਵਾਰੀ ਪਾਥੀਆਂ ਲੈ ਕੇ ਗਈ ਸੀ ਇੱਧਰ, ਕਲਾਸ ਰੇਲ ਬਣਾਤੀ ਮੈਡਮ ਨੇ ਜਾ ਕੇ, ਤੁਸੀਂ ਨਿਆਣੇ ਤੇ ਪਾਥੀਆਂ ਪਾਉਣੇ ਆ।
ਹਾਂ, ਇਹਨਾਂ ਤੋਂ ਮੰਗਾ ਲੈਂਦੀ ਤਾਂ ਮੈਡਮਾਂ ਪਾਥੀਆਂ, ਇਹਨਾਂ ਤੋਂ ਮੰਗਾ ਲੈਂਦੀ ਤੀਆਂ।
ਹਾਂ,
ਹਾਂ ਵੀ ਮੈਡਮ ਏਦਾਂ ਹੀ ਅੱਗੇ ਏਦਾਂ ਹੀ ਹੁੰਦਾ
ਲੋਹੜੀ ਨੂੰ ਕਹਿਣਾ ਆਪਣੇ ਆਪਣੇ ਘਰ ਪਾਥੀਆਂ ਲੈ ਕੇ ਆਓ।
ਅਰ ਲੱਸੀ ਹੋ ਗਈ, ਰਸ ਹੋ ਗਿਆ, ਗੁੜ ਹੋ ਗਿਆ,
ਸੀ।
ਫੇਰ ਆ ਗਿਆ, ਫੇਰ ਆ ਗਿਆ ਉਹੀ ਕੰਮ।
ਹਾਂਜੀ।
ਫਿਰ ਵੇ ਛੱਡ ਫੱਟੇ ਹੁਣ।
ਖਾ ਲਓ, ਕੋਈ ਨਾ, ਕਦੇ ਕਦੇ ਖਾਣੇ।
ਮੇਰੇ ਆਪਣੇ ਘਰ ਚ ਭੁੱਖ ਥੋੜੀ ਮਾਰਦੇ ਆ ਤੁਸੀਂ।
ਆਹੋ, ਇਹ ਕਿਹੜਾ ਰੋਜ਼ ਰੋਜ਼ ਖਾਣੀ ਆ।
ਇੱਥੇ ਤਾਂ ਜ਼ਿਆਦਾ ਹੀ ਕੁਛ ਖਾ ਕੇ ਰੋਜ਼ ਵਾਲਾ ਵੀ ਉਹ ਤਾਂ ਛੇ ਛੇ ਪੰਜਾਂ ਛੇ ਮਹੀਨਿਆਂ ਦਾ ਰਾਸ਼ਨ ਪੂਰਾ ਕਰ ਲਿਆ ਇੱਥੇ
ਕੋਈ
ਤੇ
ਪਕੌੜੇ ਖਾ ਖਾ ਕੇ।
ਅੱਛਾ ਅੱਛਾ, ਹਾਂ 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 ਹਾਂ।
ਮੇਰਾ ਵੀ ਬੀਪੀ ਵੱਧ ਜਾਂਦਾ।
ਬੀਪੀ ਦੀ ਪ੍ਰੋਬਲਮ ਤਾਂ ਜੀ ਹੁਣ ਸਾਰਿਆਂ ਨੂੰ ਹੀ ਆਉਣ ਲੱਗ ਗਈ ਜੀ ਬੀਪੀ।
ਹਾਂਜੀ, ਜਦ ਤੋਂ ਇੰਗਲੈਂਡ
ਇਹ ਬੀਪੀ ਵੱਧਦਾ ਤਾਂ ਹੈ ਕਿ ਪਤਾ ਕਿਉਂ ਵੱਧਦਾ? ਜਦੋਂ ਬੰਦਾ ਪੱਕੀ ਗੋਲੀ ਲਾ ਗਿਆ ਇਹਦੀ, ਤੁਸੀਂ
ਹਾਂਜੀ।
ਨਹੀਂ ਨਹੀਂ ਨਹੀਂ, ਬੀਪੀ ਵਧਣ ਦਾ ਕਾਰਨ ਹੈਗਾ ਸਟ੍ਰੈਸ।
ਮਹਿੰਗਾ ਪਾਓ ਵਿੱਚ ਯਾਰ।
ਹਾਂਜੀ ਵੀਰ ਜੀ, ਇੰਗਲੈਂਡ ਜਾ ਕੇ ਹੋਇਆ ਹੋਇਆ।
ਹੂੰ।
ਜਦੋਂ ਤੁਸੀਂ ਟੈਨਸ਼ਨ ਦੇ ਵਿੱਚ ਰਹਿਣ ਲੱਗੇ, ਤੁਸੀਂ ਟੈਨਸ਼ਨ ਚੱਕ ਦਿੰਦੇ ਸ਼ਾਮ ਨੂੰ, ਉਹ ਕਹਿੰਦਾ ਬੀਪੀ ਵਧ
ਉਹ ਕੰਮ
ਹਾਂ ਵੀਰ ਜੀ, ਆ ਗੱਲ।
ਟੈਨਸ਼ਨ ਰਹਿ ਨਹੀਂ ਸਕਦੀ।
ਟੈਨਸ਼ਨ ਨੂੰ ਦੂਸਰਾ ਲਾ ਦੇ
ਟੈਨਸ਼ਨ ਸਾਨੂੰ ਕਾਹਦੇ ਹੁਣ ਹੋਵੇ ਸਾਡੇ ਬੀਪੀ।
ਹਾਂਜੀ ਹਾਂਜੀ, ਆਪ ਤਾਂ ਗੋਲੀ ਵੀ ਨਹੀਂ ਲੱਗੀ, ਛੱਡੀ ਹੋਈ ਹੈ ਗੋਲੀ ਇਹਨਾਂ ਨੇ।
ਦੁਸ਼ਮਣਾਂ ਨੂੰ।
ਹਾਂ।
ਮੈਨੂੰ ਗੋਲੀ ਲਾਈ ਹੈ ਪੱਕੀ, ਮੇਰੇ ਨਾ ਇੱਥੇ ਹੋ ਸੀਗੀ ਜਿਵੇਂ ਅਹ, ਚਰਬੀ ਜਿਹੀ ਵਿੱਚ ਉਹਦਾ ਮੈਂ ਮਤਲਬ ਬਾਤ ਨਹੀਂ ਲੱਗਿਆ
ਆ, ਮੈਂ ਮਰ ਗਿਆ, ਮਰ ਗਿਆ, ਮਰ ਗਿਆ, ਸਮਝ ਗਿਆ। ਹਾਂ, ਇਹ ਗੱਲ ਲੋ ਜਾ ਜਾ, ਹਾਂ ਜਾ।
ਬਾਅਦ ਚੱਕ
ਜਾਇਓ ਜਾਇਓ ਜਾਇਓ। ਡੈਡੀ ਨੇ ਤਾਂ ਖਿੱਚਤੀ ਗੱਡੀ ਆਪਣੀ।
ਗੇਟ ਖੋਲੀ ਬੰਦਾ।
ਗੇਟ ਖੋਲ
ਭਾਜੀ ਦੇ ਆਏ ਆ ਵੀ ਕੋਈ ਰੋਕ ਨਾ ਲਵੇ ਬਸ।
ਅੱਲਾ ਬਾਈ ਹੁਣ
ਵੀਰ ਜੀ ਨੂੰ ਕੰਮ
ਮੈਂ ਭਾਜੀ ਦਾ ਆਏ ਆ, ਕੋਈ ਰੋਕ ਕੇ ਕੰਮ ਨਾ।
ਕੁੜੀ ਬਾਹਰ ਪਤਾ ਕਹਿੰਦੀ ਕਹਿੰਦੀ ਬੜੀ ਐ ਭਜਾਈ ਜਾਂਦੀ ਉਹ।
ਤੁਹਾਨੂੰ ਮਿਲ ਕੇ ਵੀ ਬਹੁਤ ਖੁਸ਼ੀ ਹੋਈ ਜੀ।
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਹਮੇਸ਼ਾ। ਫੇਰ ਆਈਏ ਤੁਹਾਡੇ ਕੋਲ ਖੁਸ਼ੀ ਖੁਸ਼ੀ।
ਹਾਂਜੀ
ਬਿਲਕੁਲ ਜੀ ਬਿਲਕੁਲ, ਹਾਂਜੀ ਹਾਂ।
ਆਇਓ ਜਰੂਰ, ਫੇਰ ਗੇੜਾ ਮਾਰਿਓ।
ਮਾਰਾਂਗੇ ਹੁਣ ਜਦੋਂ ਆਵਾਂਗੇ ਫਿਰ ਜ਼ਰੂਰ ਆਵਾਂਗੇ ਨਾਲ।
ਹਾਂ, ਕੰਮ ਦਾ ਟਾਈਮ ਹੁੰਦਾ, ਪੂਰਾ ਰੋਂਦਾ ਵੇ,
ਹਾਂਜੀ ਹਾਂ।
ਹਾਂ ਹਾਂ ਆ ਜਾ ਆ ਜਾ ਫਿਰ ਆ ਜਾ ਆ ਜਾ।
ਪੂਰਾ ਰੋਂਦਾ ਹੈ। ਸਗੋਂ ਨੂਰ ਨੇ ਨੀ ਤੰਗ ਕਰਿਆ, ਕੁੜੀ ਨੇ ਨਾ, ਇਹਨੇ ਤਾਂ ਬਹੁਤ ਤੰਗ ਕਰਿਆ।
ਬਾਈ ਫਿਰ ਅੱਜ ਗਿਆ ਹੋਇਆ ਉਧਰ ਆਪਣੇ।
ਹਾਂਜੀ ਬਾਈ ਫਿਰ ਉਧਰੋਂ ਅੱਜ ਲੇਟ ਆਇਆ ਜੀ, ਉਹ ਹੁਣ ਚਾਰ ਪੰਜ ਦਿਨ ਜਾ ਨਹੀਂ ਹੋਇਆ ਖੇਤਾਂ ਖੂਤਾਂ ਮਾ।
ਹਾਂ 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 ਹਾਂ।
ਅੱਛਾ, ਖੇਤਾਂ 'ਚ ਗਿਆ ਹੋਇਆ।
ਹਾਂਜੀ ਹਾਂ, ਫਿਰ ਬਾਈ ਨੂੰ।
ਇਹ ਵੀ ਤਿੰਨ ਚਾਰ ਘੁੰਮਣਾ ਹੀ।
ਠੀਕ ਹੈ।
ਹਾਂਜੀ ਹਾਂ ਹਾਂ।
ਹਾਂਜੀ, ਤਾਂ ਗਿਆ ਹੁਣ ਵੀ ਚੱਲ ਗੇੜਾ ਮਾਰਿਆ ਵਾ।
ਭੱਠਾ ਸਾਹਿਬ ਨੂੰ ਮੱਥਾ ਟੇਕਣ ਅੱਜ
ਹੁਣ ਇਹਦਾ ਕੱਲਾ।
ਅੱਜ ਸੰਗਰਾਂਦ ਸੀ, ਹਾਂ।
ਹਾਂਜੀ।
ਸੰਗਰਾਂਦ ਕਰਕੇ ਗਏ ਹੋਏ ਆ ਜੀ ਪਾਪਾ ਜੀ ਅੱਜ।
ਚਲੋ ਠੀਕ ਆ ਪੁੱਤ, ਚੰਗਾ।
ਵਧੀਆ ਲੱਗਿਆ ਮਿਲ ਕੇ ਤੁਹਾਨੂੰ ਤੇ ਡੰਗਰ ਰੱਖਿਆ ਤੁਹਾਡਾ ਬਹੁਤ ਸਹੀ ਲੱਗਿਆ, ਬਹੁਤ ਵਧੀਆ ਤੇ ਪੁਰਾਣੀਆਂ ਯਾਦਾਂ ਯਾਦ ਆ ਗਈਆਂ।
ਨਹੀਂ ਤਾਂ ਸਾਨੂੰ ਵੀ। ਬਿਲਕੁਲ ਬਿਲਕੁਲ, ਹਾਂਜੀ ਹਾਂ।
ਸਹੀ ਗੱਲ ਹੈ, ਤਾਂ ਦੇਖ ਕੇ ਵੀ
ਅਸੀਂ ਬਹੁਤ ਦੇਖਦੇ ਹਾਂ ਤੁਹਾਡੀ ਵੀਡੀਓ।
ਅੱਛਾ, ਚਲ ਵਧੀਆ।
ਨੇਰੀ ਕਿੰਨੀ ਆਈ ਸੀ ਯਾਰ, ਹਨਾ? ਬਹੁਤ
ਨੇਰੀ ਵਾਲੀ ਤਾਂ ਪਹਿਲਾਂ ਨੇਰੀ ਵਾਲੇ ਬਲੌਗ ਦਾ ਕੰਟੈਂਟ ਸਾਡਾ ਬੰਦਾ ਹੈ, ਚੱਕ ਲੋ ਚੁੰਨੀਆਂ।
ਪੂਰੇ ਦੀ ਤੂੜੀ ਇੱਥੇ ਲੱਗਦਾ ਧੁੱਪ ਜਾ ਬਾਹਰ ਧੁੱਪ ਤੋਂ ਉੱਡ ਉੱਡ ਕੇ ਤੂੜੀ ਹਾਂਜੀ ਆਵੇ ਸਾਰੀ।
ਇਹ ਤੂੰ ਅੰਦਰ ਕਹੋਗੇ, ਇਹ ਤੂੰ ਅੰਦਰ ਪਈਆਂ, ਚੱਲ ਬਿੰਦੇ ਨੇ ਕਹੂੰਗੀ ਤੇਰੇ ਭਾਜੀ ਨੇ ਵੀਡੀਓ ਬਣਾ ਲੈਣੀ,
ਫੋਨ ਕਰਿਆ ਕਰਾਂਗੇ ਤੁਹਾਨੂੰ ਅਸੀਂ, ਤੁਹਾਨੂੰ ਨੰਬਰ
ਨਹੀਂ ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ,
ਆਪਾਂ ਬਣਾ ਲਈਏ ਆਪਣੇ ਚੈਨਲ
ਲੈ ਕੇ
ਜ਼ਰੂਰ।
ਨੂੰ ਪਾਉਣ ਨੂੰ।
ਜਾਓ ਨੰਬਰ, ਬਾਈ ਬਾਈ ਦਾ ਹੈਗਾ ਮੇਰੇ ਕੋਲ,
ਨਾ ਨਾ ਕੋਈ ਗੱਲ ਨਹੀਂ,
ਹੋਰ ਕਿਆ, ਉਹਦਾ ਫੋਨ ਚਾਹੀਦਾ।
ਵਿੱਕੀ ਦਾ ਵੀ ਲਵਾਂਗੇ।
ਕੋਈ ਗੱਲ
ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਫਿਰ ਸ਼ਾਮ ਨੂੰ ਉਰੀ ਆ ਜਾਣੀ।
ਉਹ ਠੀਕ ਹੈ,
ਮੈਂ ਰੋਟੀ ਬਣਾ ਲੈਣੀ ਆ, ਮੁੜ ਕੇ ਬਹਿ ਜਾਂਦੇ ਆ, ਖਾਂਦੇ ਖਾਂਦੇ ਦੇਖ
ਪਾਵਰ ਕਰਨਾ
ਮੈਂ ਕਿਹਾ ਅੱਜ ਸੰਭਲਣਾ ਹੀ ਨਹੀਂ ਆ, ਮੁੜ ਕੇ ਦੋ ਤਿੰਨ ਦਿਨ ਆਈ ਨਹੀਂ।
ਹਾਂ ਹਾਂ ਅੱਛਾ, ਚਲੋ ਠੀਕ ਆ ਜੀ।
ਆ। ਫਿਰ ਇਧਰ ਪਾਸੇ ਖੁੱਲੇ ਜਾਂਦਾ ਸਿਆਲ ਚ ਵੀ।
ਹਾਂ, ਨਾ ਨਾ ਜਨ ਬਣ ਗਿਆ।
ਨਹੀਂ। ਨਹੀਂ ਪੱਲੜ ਲਾ ਦੀ ਆ ਜੀ।
ਪੱਲੜ ਲਾਉਂਦੇ ਹੁੰਦੇ ਆ।
ਅੱਛਾ,
ਹਾਂਜੀ ਹਾਂਜੀ, ਪੱਲੜ ਸੁ- ਬੜੇ ਸਿਉਂਤੇ ਵੇ ਆ ਜੀ, ਉਹ ਸਾਰੇ ਥੱਲੇ ਤੱਕ ਲੱਗ ਜਾਂਦੇ ਆ ਜੀ।
ਠੀਕ ਹੈ। ਅਸੀਂ ਦੇਖਦੇ ਜੀ ਬੁਲਾਓ ਜਿੱਥੇ ਜਦ ਤੂੜੀ ਦਾ ਢੇਰ ਲੱਗਿਆ ਸੀ ਲਾਉਣ ਵਿੱਚ।
ਹਾਂਜੀ ਹਾਂ। ਹਾਂਜੀ ਹਾਂਜੀ।
ਹਾਂ,
ਚਲੋ ਵੀਰ ਜੀ ਕਹਿੰਦੇ ਚੰਗਾ ਵੀਰ ਜੀ, ਪਤਾ ਖਤਮ ਹੋ ਚੱਲੇ ਤੂੜੀ ਦੀ।
ਠੀਕ ਆ, ਉਹਨਾਂ ਨੇ ਤੁਹਾਨੂੰ ਦੱਸਣਾ ਉੱਥੇ ਖੜਾਣਾ ਖੜਾਣਾ ਉਹਨਾਂ ਨੇ।
ਅੱਛਾ ਅੱਛਾ।